ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, philips ਮੈਨੇਜਮੈਂਟ ਮੁਰਦਾਬਾਦ, philips ਮੈਨੇਜਮੈਂਟ ਮੁਰਦਾਬਾਦ।
ਲੁੱਟਿਆ ਉੱਦਾਂ ਦਾ ਬੜੇ ਆਪਾਂ ਹੋਕਾ ਮਾਰਦੇ, ਇੱਕ ਦਰਖਤ ਦੀ ਟਾਹਣੀ ਨਹੀਂ ਤੁਸੀਂ ਵੱਢ ਸਕਦੇ। ਜਦੋਂ Philips ਕੰਪਨੀ 'ਚ ਖੜੇ ਹੋਏ ਪੰਜ ਸੌ ਦਰਖਤ ਵੱਢੇ ਗਏ ਤਾਂ ਵਣ ਵਿਭਾਗ ਨੇ ਕੀ ਕੀਤਾ?
ਇਹਦੇ ਪਿੱਛੇ ਐਸੀ ਵੱਡੀ ਕਹਾਣੀ ਤੇ ਫੈਕਟਰੀ ਬੰਦ ਹੋਣ ਦੇ ਬਾਰੇ ਮੇਰੇ ਖਿਆਲ ਨਹੀਂ ਕਿ ਪੰਜਾਬ ਵਿੱਚ ਅੱਜ ਤੱਕ ਕਿ ਐਡਾ ਬੜਾ ਵੀ ਕੋਈ ਕਾਂਡ ਹੋਇਆ ਹੋਏਗਾ। ਇੰਨੇ ਜਿੱਥੇ ਕੇਸ ਚੱਲਦੇ ਹੋਣ, ਉੱਥੇ ਰਾਤੋਂ ਰਾਤ ਰਜਿਸਟਰੀ ਕਿੱਦਾਂ ਹੋ ਜਾਏਗੀ? ਅਸੀਂ ਬਹੁਤ ਰੋਣਾ ਪਿੱਟਣਾ ਕੀਤਾ, ਫੇਰ ਵੀ ਰਜਿਸਟਰੀ ਹੋ ਗਈ।
ਪੀਐਸਆਈਸੀ ਦੇ ਅਫਸਰ, ਉੱਥੇ ਵੀ ਚੋਰਾਂ ਦਾ ਰਾਜ ਰਿਹਾ, ਉਦਯੋਗ ਵਿਭਾਗ ਵੀ ਚੋਰਾਂ ਦਾ ਰਾਜ ਰਿਹਾ, ਵਣ ਵਿਭਾਗ ਵੀ ਚੋਰਾਂ ਦਾ ਰਾਜ ਰਿਹਾ, ਐਮਐਲਏ ਦਫ਼ਤਰ ਵੀ ਚੋਰਾਂ ਦਾ ਰਾਜ ਰਿਹਾ। ਜਾਵੇ ਕਿੱਥੇ? ਇਹ ਸਾਰੇ ਚੋਰ ਇਕੱਠੇ ਆ।
ਐਸੇ ਟੌਰਚਰ ਹੋਏ ਆ ਜੀ ਇਸ ਕੰਪਨੀ 'ਚ ਕਿ ਉਸ ਪੇਪਰ ਤੇ ਕਿ ਮੈਂ ਆਪਣੀ ਮਰਜ਼ੀ ਨਾਲ ਨੌਕਰੀ ਛੱਡਣ ਜਾ ਰਿਹਾ, ਉਸ ਲਈ ਕੰਪਨੀ ਨੇ local police, labour department, industry department ਨਾਲ ਮਿਲ ਕੇ ਬੰਦਿਆਂ ਨੂੰ ਇੰਨਾ ਅਤਿਆਚਾਰ ਕੀਤਾ ਕਿ ਉਹਨਾਂ ਨੂੰ ਸਾਈਨ ਤੱਕ ਕਰਨੇ ਪੈ ਗਏ ਜੀ। ਆਹ ਹਰਜਿੰਦਰ ਸਿੰਘ ਆ ਜੀ, ਗੁਰਸਿੱਖ ਬੰਦੇ ਆ ਜੀ, ਇਹਨਾਂ ਤੇ ਚੋਰੀ ਦਾ ਇਲਜ਼ਾਮ ਲਗਾ ਦਿੱਤਾ ਗਿਆ।
ਇਹ ਸਾਰੇ ਵਰਕਰਾਂ ਤੋਂ ਜੀ ਇੱਕੇ ਫਾਰਮ ਤੇ ਸਾਈਨ ਕਰਵਾਏ ਗਏ।
ਹੂੰ।
ਅਸੀਂ ਤੇਰਾਂ ਬੰਦੇ ਜਿਹੜੇ ਉਹ ਲਾਸਟ 'ਚ ਰਹਿ ਗਏ ਤੇ ਜਿਨ੍ਹਾਂ ਨੇ ਸਾਈਨ ਨਹੀਂ ਕੀਤੇ ਤੇ ਸਾਨੂੰ ਇਹਨਾਂ ਨੇ ਬਹੁਤ ਟੌਰਚਰ ਕਰਿਆ, ਪਰੇਸ਼ਾਨ ਇੰਨਾ ਕਰਿਆ ਕਿ ਅਸੀਂ ਸਾਈਨ ਨਹੀਂ ਕਰ ਪਾ ਰਹੇ ਤੇ।
ਜੀ।
ਦੋ ਸਾਲ ਅਠਾਰਾਂ ਤੋਂ ਅਸੀਂ ਇਹ ਲੜਾਈ ਲੜ ਰਹੇ ਹਾਂ। ਇਹ ਲੜਾਈ ਹੈਗੀ ਆ ਸਾਡੇ ਪੰਜਾਬ ਦੇ ਸਿਸਟਮ ਦੀ, ਪੂਰੇ ਇੰਡੀਆ ਦੇ ਸਿਸਟਮ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੌ ਸਾਹਿਬ, ਇਹ ਕੀ ਮਾਮਲਾ ਜੀ, ਸਾਨੂੰ ਦਿਓ ਜੀ ਜਾਣਕਾਰੀ ਇਹਦੇ ਬਾਰੇ।
ਭਾਜੀ ਏਦਾਂ ਇੱਕ ਫਿਲਮ ਆਈ ਸੀ ਹਿੰਦੀ 'ਚ, ਅਲੀ ਬਾਬਾ ਚਾਲੀ ਚੋਰ।
ਜੀ।
ਇਹ ਅਲੀ ਬਾਬਾ ਕੀ ਹੈ? ਪੰਜਾਬ ਦੇ ਉਦਯੋਗਾਂ ਨੂੰ ਲੁੱਟਣਾ, ਉਦਯੋਗਾਂ ਦੀ ਪ੍ਰਾਪਰਟੀ ਖਰਬਾਂ ਰੁਪਏ ਦੀ ਉਹਨੂੰ ਲੁੱਟਣਾ।
ਹੂੰ
ਲੁੱਟਣ ਵਾਸਤੇ ਮਲਿਕ ਭਾਗੂਆਂ ਨੇ ਭਾਈ ਲਾਲੋਆਂ ਨੂੰ ਬਰਬਾਦ ਕਰਨਾ। ਇਹ ਭਾਈ ਲਾਲੋ ਵਰਕਰ ਸਾਰੇ ਬਰਬਾਦ ਕਰਨ ਵਾਸਤੇ ਸਾਰੇ ਚਾਲੀ ਚੋਰ।
ਹੂੰ
ਹੁਣ ਚਾਲੀ ਚੋਰ ਕਿਹੜੇ ਕਿਹੜੇ ਆ?
ਤੁਸੀਂ ਕੱਢ ਜੋ ਕੋਈ ਨਾ।
ਅਲੀ ਬਾਬਾ ਦਾ ਹੋ ਗਿਆ ਉਦਯੋਗਿਕ ਪਲਾਟ, ਚਾਲੀ ਚੋਰਾਂ ਦੇ ਸ਼ਾਮਲ ਹੈਗੇ ਪੀਐਸਆਈਸੀ ਉਦਯੋਗ ਵਿਭਾਗ ਦੇ ਅਫਸਰ, ਜੀਐਮ ਹੋਣ ਐਸਪੀ ਸਿੰਘ, ਜਸਵਿੰਦਰ ਰੰਧਾਵਾ ਸੀਨੀਅਰ ਅਫਸਰ ਹੋਣ, ਐਮਡੀ ਪੀਐਸਆਈਸੀ ਹੋਣ ਨੀਲਿਮਾ, ਰਾਹੁਲ ਭੰਡਾਰੀ, ਰਜਤ ਅਗਰਵਾਲ ਹੋਣ, mohali ਦੇ ਉਦੋਂ ਦੇ ਐਮਐਲਏ ਹੋਣ, ਉਦਯੋਗ ਉਦਯੋਗ ਮੰਤਰੀ ਹੋਵੇ punjab ਦਾ ਉਹਦਾ ਸ਼ਾਮ ਸੁੰਦਰ ਅਰੋੜਾ, ਅਦਾਲਤਾਂ ਹੋਣ ਲੇਬਰ ਕੋਰਟ ਮੋਨਾਪੁਰੀ ਵਰਗੀਆਂ, ਡਿਪਟੀ ਕਮਿਸ਼ਨਰ mohali ਦਾ, ਐਸਐਸਪੀ mohali ਦਾ, ਜਿਹੜੇ ਚਾਲੀ ਚੋਰ ਬਣ ਗਏ, ਠੱਗ ਠੱਗਾਂ ਨੇ ਲੁੱਟਿਆ। ਕਿਵੇਂ ਲੁੱਟਿਆ? ਉੱਦਾਂ ਦਾ ਬੜੇ ਆਪਾਂ ਹੋਕਾ ਮਾਰਦੇ, ਇੱਕ ਦਰਖਤ ਦੀ ਟਾਹਣੀ ਨਹੀਂ ਤੁਸੀਂ ਵੱਢ ਸਕਦੇ। ਜਦੋਂ philips ਕੰਪਨੀ 'ਚ ਖੜੇ ਹੋਏ ਪੰਜ ਸੌ ਦਰਖਤ ਵੱਢੇ ਗਏ ਤਾਂ ਵਣ ਵਿਭਾਗ ਨੇ ਕੀ ਕੀਤਾ? ਚਾਲੀ ਚੋਰ ਸੀ ਉਹ। ਉਦੋਂ ਫਿਰ ਐਸਡੀਐਮ ਤੇ ਡਿਪਟੀ ਕਮਿਸ਼ਨਰ mohali ਨੂੰ ਜਦੋਂ ਸ਼ਿਕਾਇਤ ਦਿੱਤੀ ਗਈ ਹੈ, ਉਹ ਚਾਲੀ ਚੋਰ ਸੀ, ਉਹਨਾਂ ਦਰਖਤ ਵੱਢਣ ਤੇ ਕੋਈ ਐਕਸ਼ਨ ਨਹੀਂ ਲਿਆ। ਜਦੋਂ ਹਾਈ ਕੋਰਟ ਦੀ ਸਟੇ ਹੋ ਗਈ ਕਿ ਮਸ਼ੀਨਾਂ ਫੈਕਟਰੀਆਂ ਦੀਆਂ ਵੇਚੀਆਂ ਨਹੀਂ ਜਾ ਸਕਦੀਆਂ, ਤਾਂ ਵਿਦੇਸ਼ ਦੇ ਵਿੱਚ ਟਰੱਕਾਂ ਦੇ ਟਰੱਕ, ਦਰਜਨਾਂ ਟਰੱਕ ਲਾ ਕੇ ਰਾਤ ਨੂੰ ਇੱਕ ਇੱਕ ਵਜੇ ਤੱਕ ਮਸ਼ੀਨਾਂ ਕਿਵੇਂ ਕੱਢੀਆਂ ਗਈਆਂ? ਪੁਲਿਸ ਚਾਲੀ ਚੋਰ ਹੋ ਗਈ ਉਦੋਂ। ਜਿਹੜੇ ਐਸਐਸਪੀ ਨੂੰ ਸ਼ਿਕਾਇਤ ਕਰਦੇ ਸੀ ਇਹ, ਜਿਹੜੇ ਐਸਐਚਓ ਨੂੰ ਸ਼ਿਕਾਇਤ ਕਰਦੇ ਸੀ, ਉਹ ਚਾਲੀ ਚੋਰ ਹੀ ਬਣ ਗਏ, ਫੈਕਟਰੀ ਲੁੱਟੋ। ਉੱਥੇ ਖਰਬਾਂ ਰੁਪਏ ਦੀ ਮਸ਼ੀਨਰੀ, ਕਿੱਡੇ ਵੱਡੇ ਸ਼ੈੱਡ, ਕਿੱਡੀਆਂ ਕੰਧਾਂ, ਇਹਨਾਂ ਚੋਰਾਂ ਨੇ ਲੁੱਟਣਾ ਕੀ ਸੀ? ਛੱਬੀ ਏਕੜ ਦਾ ਪਲਾਟ ਏਅਰਪੋਰਟ ਦੇ ਨੇੜੇ, ਜਿਹਦੀ ਕੀਮਤ ਦੋ ਹਜ਼ਾਰ ਕਰੋੜ ਤੋਂ ਵੱਧ ਹੈ।
ਜੀ। ਹੂੰ
ਪੇਪਰਾਂ 'ਚ punjab ਨੂੰ ਤਰਸ ਦਾ ਪਾਤਰ ਬਣਾਇਆ ਗਿਆ। ਫੈਕਟਰੀ ਬੰਦ ਕਰਕੇ ਉਹ ਲੇਬਰ ਕੋਟਾ ਨੇ ਵੀ, ਜਿਹਦੇ ਪੰਦਰਾਂ ਸੌ ਬੰਦੇ ਕੰਮ ਕਰਦੇ ਆ, ਸੌ ਤੋਂ ਘੱਟ ਮੁਲਾਜ਼ਮ ਦਿਖਾ ਕੇ ਫੈਕਟਰੀ ਬੰਦ ਕਰਤੀ ਸਿੱਕੀ ਯੂਨਿਟ। ਇਹ punjab ਦੀ ਇੱਕ ਉਦਯੋਗ ਇੱਕ ਉਦਯੋਗ ਨੂੰ ਲੁੱਟਣ ਦਾ ਮਾਮਲਾ ਸੀ ਉਦੋਂ, ਪਰ ਫੈਕਟਰੀ ਬੰਦ ਹੋ ਗਈ। ਇਹ ਮਾਮਲਾ ਦੱਬਿਆ ਗਿਆ ਸੀ।
ਹੂੰ
ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਤਾਂ ਇਹ ਤੋਂ ਮੇਰੇ ਨਾਲ ਜੇਪੀ ਸਿੰਘ ਜੀ ਖੜੇ ਆ, ਹੋਰ ਤਿੰਨ ਚਾਰ ਸਾਥੀ ਖੜੇ ਆ। ਅਸੀਂ ਵਿਧਾਨ ਸਭਾ ਦੇ ਮੁੱਖ ਗੇਟ ਤੇ ਪਹੁੰਚ ਗਏ, ਮੁੱਖ ਗੇਟ ਤੇ ਪਹੁੰਚ ਕੇ ਪ੍ਰੋਟੈਸਟ ਕੀਤਾ।
ਜੀ।
ਉਹਨਾਂ ਅਫਸਰਾਂ ਦੇ ਨਾਮ ਲਏ ਅਸੀਂ, ਐਸਪੀ ਸਿੰਘ ਜੀਐਮਪੀਐਸਆਈਸੀ, ਜਸਵਿੰਦਰ ਰੰਧਾਵਾ ਅਫਸਰ ਹੈ ਪੀਐਸਆਈਸੀ ਦਾ, ਐਮਡੀ is ਅਫਸਰ ਨੀਲਿਮਾ, ਰਜਤ ਅਗਰਵਾਲ ਤੇ ਰਾਹੁਲ ਭੰਡਾਰੀ ਦੇ ਅਸੀਂ ਨਾਮ ਲਿਆ। ਸਾਨੂੰ ਸਾਰਾ ਦਿਨ chandigarh ਪੁਲਿਸ ਨੇ ਅਰੈਸਟ ਕਰਕੇ ਰੱਖਿਆ, ਤਿੰਨ ਸੈਕਟਰ ਥਾਣੇ 'ਚ ਰਹੇ।
ਹੂੰ
ਚੰਗਾ ਕੰਮ ਹੋਇਆ। ਸਾਡੇ ਥਾਣੇ 'ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ, ਹਵਾਲਾਤ 'ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਐਸਪੀ ਸਿੰਘ ਨੂੰ ਨੌਕਰੀ ਤੋਂ ਕੱਢਤਾ, ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕਰਤਾ। ਹੁਣ ਕਿੱਡੀ ਵੱਡੀ ਠੱਗੀ ਹੈ, ਇੱਕ ਇੱਕ ਪਲਾਟ ਦੀ ਠੱਗੀ ਨਹੀਂ ਸੀ, ਐਦਾਂ ਦੇ ਪੰਜ ਸੌ ਤੋਂ ਵੱਧ ਪਲਾਟਾਂ ਦੀ ਠੱਗੀ ਆ।
ਹੂੰ
punjab ਦੇ ਪੰਜ ਸੌ ਤੋਂ ਵੱਧ ਉਦਯੋਗ ਲੁੱਟੇ ਗਏ ਤੇ ਇਹਦੀ ਪਹਿਲਾਂ ਜਾਂਚ ਵੀ ਹੋਈ ਦੋ ਹਜ਼ਾਰ ਅਠਾਰਾਂ ਚ। ਤਾਂ ਇਹ ਚੋਰਾਂ ਨੇ ਕੀ ਕੀਤਾ? ਅਲੀ ਬਾਬਾ ਚਾਲੀ ਚੋਰ, ਐਮਡੀ ਪੀਐਸਆਈਸੀ ਨੇ, ਜੀਐਮਪੀਐਸਆਈਸੀ ਨੇ, ਜਿਹਨੇ ਉਦਯੋਗ ਲਾਣੇ ਆ punjab 'ਚ, ਉਹਨੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਭੇਜ ਦਿੱਤੀ। ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਰਿਕਾਰਡ ਅਸੀਂ ਦੱਸ ਨਹੀਂ ਸਕਦੇ ਕਿਹੜਾ ਪਲਾਟ ਕਿਸ ਨੇ ਕਿਸ ਨੂੰ ਕਦੋਂ ਤੇ ਕਿੰਨੇ ਦਾ ਵੇਚਿਆ, ਕੌਣ ਲੁੱਟ ਕੇ ਲੈ ਗਿਆ। ਕਿਉਂ ਨਹੀਂ ਦੱਸ ਸਕਦੇ? ਕਹਿੰਦੇ ਸਾਡਾ ਰਿਕਾਰਡ ਤਾਂ ਸਿਉਂਕ ਖਾ ਗਈ।
ਹੂੰ
chandigarh ਸੈਕਟਰ ਸਤਾਰਾਂ 'ਚ ਦਸ ਮੰਜ਼ਲੀ ਬਿਲਡਿੰਗ ਕੰਕਰੀਟ ਦੀ ਬਣੀ ਹੋਈ, ਸਟੀਲ ਦੀ ਅਲਮਾਰੀਆਂ ਸਿਉਂਕ ਪਹੁੰਚ ਨਹੀਂ ਸਕਦੇ।
ਇਹ ਚਾਲੀ ਚੋਰ ਸਿਉਂਕ ਬਣ ਗਏ।
ਜੀ।
ਕਾਲੀਆਂ ਚਿੱਟੀਆਂ ਕਮੀਜ਼ਾਂ ਪਾ ਕੇ, ਲਾ ਕੇ ਟਾਈਆਂ, ਡਿਗਰੀਆਂ ਆਈਏਐਸ ਅਫਸਰਾਂ ਦੀਆਂ ਇਹਨਾਂ ਕੋਲ, ਡਿਗਰੀਆਂ ਪੀਸੀਐਸ ਅਫਸਰਾਂ ਦੀਆਂ ਇਹਨਾਂ ਕੋਲ, ਇਹ ਚਾਲੀ ਚੋਰਾਂ ਨੇ ਪਲਾਟ ਖਾ ਲਿਆ।
ਹੂੰ
ਤੇ ਕਿੱਡਾ ਕੁ ਵੱਡਾ ਘਪਲਾ ਹੈ, ਅਸੀਂ ਰੌਲਾ ਪਾਇਆ।
ਹੂੰ
ਇਹਦਾ ਇੱਕ philips ਦੀ ਗੱਲ ਕਰਦੇ ਹਾਂ, ਤੁਸੀਂ ਛੱਬੀ ਏਕੜ ਦੇ ਪਲਾਟ ਦੀ, ਐਦਾਂ ਦੇ ਦਰਜਨਾਂ ਪਲਾਟ mohali 'ਚ ਹੈ।
ਜੀ ਜੀ। ਹੂੰ
ਜੇਸੀਟੀ ਲਾ ਲਓ, ਪਨਵੈਰ ਲਾ ਲਓ, ਈਐਸਪੀਐਲ ਲਾ ਲਓ, ਜਿਹੜੀ ਕਦੇ punjab ਦੀ ਪਹਿਲੀ ਕੰਪਨੀ ਸੀ ਪੇਜਰ ਬਣਾਉਣ ਵਾਲੀ, ਪਨਵੈਰ ਈਐਸਪੀਐਲ punjab ਦੀ ਪਹਿਲੀ ਕੰਪਨੀ ਸੀ ਕੰਪਿਊਟਰ ਬਣਾਉਣ ਵਾਲੀ ਵੱਡੀ, ਉਹ ਲੁੱਟੀ।
ਹੂੰ ਹੂੰ
ਰਣਵੈਕਸੀ ਕੰਪਨੀ ਬੰਦ ਹੋ ਗਈ।
ਹੂੰ
ਹੁਣ ਅਸਲ ਮਾਮਲਾ ਕੀ ਸੀ ਕਿ ਪ੍ਰਾਪਰਟੀ ਦੇ ਰੇਟ ਵਧ ਗਏ, ਅਸੀਂ ਇਹ ਪਲਾਟਾਂ ਨੂੰ ਹਜਮ ਕਰਨਾ, ਪਲਾਟ ਹੈਗਾ ਦੋ ਹਜ਼ਾਰ ਕਰੋੜ ਦਾ।
ਹੂੰ
ਹੁਣ ਪਾਲਿਸੀਆਂ ਚੇਂਜ ਕਰੋ, ਚੋਰਾਂ ਨੇ ਚੇਂਜ ਕੀਤੀ, ਜਿਹੜੇ ਪਾਲਿਸੀ ਚੇਂਜ ਕਰਨ ਦਾ ਅਧਿਕਾਰ ਰੱਖਦੇ ਆ ਮੰਤਰੀ, ਆਈਏਐਸ ਅਫਸਰ, ਪੀਸੀਐਸ ਅਫਸਰ, ਆ ਛੋਟੇ ਮੋਟੇ ਦੱਲੇ, ਕੋਈ ਐਸਐਸਪੀ ਦਾ ਦੱਲਾ, ਕੋਈ ਡੀਸੀ ਦਾ ਦੱਲਾ। ਇਹਨਾਂ ਨੇ ਫਿਰ punjab ਤੇ ਅਹਿਸਾਨ ਕੀਤਾ ਕਿ ਛੱਬੀ ਏਕੜ 'ਚ ਫੈਕਟਰੀ ਕੋਈ mohali 'ਚ ਆਣੀ ਨਹੀਂ, ਆਪਾਂ ਇਹਦੇ ਬਾਰਾਂ ਟੋਟੇ ਕਰ ਦਈਏ, ਬਾਈਫਰਕੇਸ਼ਨ ਕਹਿ ਦਿੰਦੇ ਆ।
ਜੀ।
ਅਹਿਸਾਨ ਕੀਤਾ punjab ਤੇ, ਕਹਿੰਦੇ ਬਾਰਾਂ ਫੈਕਟਰੀ ਲਾਵਾਂਗੇ, ਤੁਸੀਂ ਸਾਨੂੰ ਸੱਤ ਹਜ਼ਾਰ ਰੁਪਏ ਗਜ਼ ਦੇ ਦਿਓ, ਇੱਕ ਲੱਖ ਰੁਪਏ ਗਜ਼ ਵਾਲੀ ਜ਼ਮੀਨ, ਪੱਚੀ ਸੌ ਕਰੋੜ ਦੀ ਜ਼ਮੀਨ ਹੈ, ਸਾਨੂੰ ਸਵਾ ਸੌ ਕਰੋੜ ਦੀ ਦੇ ਦਿਓ।
ਹੂੰ
ਹੁਣ ਘਪਲਾ ਕੀ ਹੋ ਗਿਆ? ਜੇ punjab ਸਰਕਾਰ philips ਦੇ ਛੱਬੀ ਏਕੜ ਦੇ ਇੱਕ ਸੌ ਪੱਚੀ ਟੋਟੇ ਕਰਦੀ ਤਾਂ ਆਕਸ਼ਨ ਦੇ ਵਿੱਚ ਉਹ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਗਜ਼ ਵੇਚਦੀ।
ਹੂੰ
ਪਰ ਆ ਚਾਰੀ ਚੋਰਾਂ ਨੇ ਮਿਲ ਕੇ punjab ਨੂੰ ਤਰਸ ਦਾ ਪਾਤਰ ਬਣਾਇਆ ਪੇਪਰਾਂ 'ਚ, ਸਾਨੂੰ ਤਾਂ ਸੱਤ ਹਜ਼ਾਰ ਰੁਪਏ ਗਜ਼ ਦੇ ਦਿਓ ਜੀ।
ਹੂੰ
ਤੇ ਸੱਤ ਹਜ਼ਾਰ ਰੁਪਏ ਗਜ਼ ਡੀਲਰ ਨੂੰ ਵੇਚੀ, ਫੈਕਟਰੀ ਵਾਲੇ ਨੂੰ ਨਹੀਂ ਵੇਚੀ। ਡੀਲਰ ਨੇ ਅੱਗੇ ਟੋਟੇ ਕਰਕੇ ਇੱਕ ਸੌ ਪੱਚੀ ਗਜ਼ ਕਰਤੇ।
ਜੀ।
ਜਦੋਂ ਅਸੀਂ ਮਾਮਲਾ ਹਾਈਲਾਈਟ ਕੀਤਾ ਤਾਂ ਹੀ ਉਦੋਂ ਦਾ ਉਦਯੋਗ ਮੰਤਰੀ ਸੁੰਦਰ ਸ਼ਾਮ ਅਰੋੜਾ ਵਿਜੀਲੈਂਸ ਬਿਊਰੋ ਕੋਲ ਇੱਕ ਕਰੋੜ ਰੁਪਏ ਰਿਸ਼ਵਤ ਲੈ ਕੇ ਗਿਆ।
ਹੂੰ
ਬੜਾ ਨਾਮ ਕਮਾਇਆ ਵਿਜੀਲੈਂਸ ਬਿਊਰੋ ਨੇ, ਪੰਜਾਹ ਲੱਖ ਰੁਪਏ ਰੰਗੇ ਹੱਥੀਂ ਦਿੰਦਾ ਹੋਇਆ ਮੰਤਰੀ ਫੜਿਆ ਗਿਆ।
ਹੂੰ
ਹੁਣ ਗੱਲ ਆ ਗਈ, ਅਸੀਂ ਤਾਂ ਖੁਸ਼ ਸੀਗੇ ਪਰਚੇ ਦਰਜ ਹੋ ਗਏ, ਉਹ ਪਰਚਾ ਹੁਣ ਕੈਂਸਲ ਹੋ ਗਿਆ।
ਹੂੰ
ਹੋਰ ਦੇਖੋ, ਜਦੋਂ ਠੱਗੀ ਦੇ ਪਰਚੇ ਦਰਜ ਹੋਣ, ਰਿਕਾਰਡ ਦੇ ਛੇੜਛਾੜ ਦੇ ਪਰਚੇ ਦਰਜ ਹੋਣ, ਭਾਵੇਂ ਦਸ ਹਜ਼ਾਰ ਦੀ ਠੱਗੀ ਹੈ, ਤੁਸੀਂ ਹਾਈ ਕੋਰਟ ਕੁਐਸ਼ਿੰਗ ਦਾ ਪਰਚਾ ਪਾਓ ਤਾਂ ਹਾਈ ਕੋਰਟ ਕੁਐਸ਼ ਨਹੀਂ ਕਰਦਾ, ਉਹ ਕਹਿੰਦਾ ਜਾਓ ਹੇਠ ਟ੍ਰਾਇਲ ਭੁਗਤੋ।
ਹੂੰ ਹੂੰ
ਜਿੱਥੇ ਅਸੀਂ ਕਹਿੰਦੇ ਦੋ ਹਜ਼ਾਰ ਕਰੋੜ ਦੀ ਠੱਗੀ ਹੋ ਗਈ, ਪੰਦਰਾਂ ਸੌ ਵਰਕਰ ਬੇਰੁਜ਼ਗਾਰ ਹੋ ਗਏ, ਮੰਤਰੀ ਰਿਸ਼ਵਤ ਲੈ ਕੇ ਵੀ ਚਲਾ ਗਿਆ ਪੰਜਾਹ ਲੱਖ।
ਹੂੰ
ਹੁਣ ਮੈਨੂੰ ਨਹੀਂ ਪਤਾ ਹਾਈ ਕੋਰਟ ਨੇ ਕਿਉਂ ਕੁਐਸ਼ ਕਰਤਾ। ਇੱਕ ਗੱਲ ਹੋਰ, ਮੈਂ ਜੋਤਿਸ਼ ਵਿੱਦਿਆ 'ਤੇ ਵਿਸ਼ਵਾਸ ਨਹੀਂ ਕਰਦਾ। ਫੈਸਲਾ ਆਇਆ ਇਕੱਤੀ ਦਸੰਬਰ ਨੂੰ। ਇਹ ਜਿਹੜੀ ਟੀਮ ਹੈ ਬੈਠੀ ਇੱਥੇ ਤੁਹਾਡੇ ਸਾਹਮਣੇ, ਅਸੀਂ ਤਿੰਨ ਦਸੰਬਰ ਨੂੰ ਪ੍ਰੈਸ ਕਾਨਫਰੰਸ ਕਰਦੇ ਹਾਂ mohali 'ਚ, ਇੱਕ ਮਹੀਨਾ ਪਹਿਲਾਂ ਲਗਭਗ। ਕਿਉਂ ਕਰਦੇ ਹਾਂ ਅਸੀਂ ਪ੍ਰੈਸ ਕਾਨਫਰੰਸ? ਕਹਿੰਦੇ ਸੈਟਿੰਗ ਹੋ ਗਈ।
ਜੀ।
ਹੁਣ ਮੈਂ ਨਹੀਂ ਸਮਝਦਾ, ਮੈਂ ਨਹੀਂ ਨਾਮ ਲੈਣਾ ਕਿਹਦੇ ਕਿਹਦੇ ਨਾਲ ਸੈਟਿੰਗ ਹੋ ਗਈ, ਤੁਸੀਂ ਸਮਝ ਸਕਦੇ ਹੋ ਸੈਟਿੰਗ ਹੋ ਗਈ। ਕਿਉਂ ਕਿਹਾ ਸੈਟਿੰਗ ਹੋ ਗਈ? ਜਿਹੜੇ ਦੋਸ਼ੀ ਹੈ ਉਹ ਪਾਰਟੀਆਂ ਕਰ ਰਹੇ ਫਾਈਵ ਸਟਾਰ ਹੋਟਲਾਂ 'ਚ, ਕਿਸੇ ਦਾ ਬਚ ਜਾਣਾ, ਬਰੀ ਹੋ ਜਾਣਾ। ਕੌਣ ਕਰੇਗਾ, ਕਿਵੇਂ ਕਰੇਗਾ, ਰਿਕਾਰਡ ਪੇਸ਼ ਕੌਣ ਨਹੀਂ ਕਰੇਗਾ, ਉਹ ਪਤਾ ਨਹੀਂ ਕੀ ਸੈਟਿੰਗ ਹੈ। ਸੈਟਿੰਗ ਹੋ ਗਈ ਕਹਿੰਦੇ, ਇਹ ਪ੍ਰੈਸ ਕਾਨਫਰੰਸ ਕਰਕੇ ਇਸ਼ਾਰਾ ਵੀ ਕੀਤਾ। ਸੈਟਿੰਗ ਇਹ ਵੀ ਹੋ ਗਈ ਕਿ ਸਰਕਾਰੀ ਵਕੀਲਾਂ ਨੂੰ ਚੁੱਪ ਕਰਾਉਣ ਵਾਸਤੇ ਸਰਕਾਰ ਹੀ ਸਰਕਾਰ ਦੇ ਖਿਲਾਫ ਮਹਿੰਗੇ ਮਹਿੰਗੇ ਵਕੀਲ ਪੇਸ਼ ਕਰਦੀ ਹੈ, ਉਹ ਅਸੀਂ ਬੋਲਿਆ, ਚਲੋ ਸਰਕਾਰ ਨੇ ਵਕੀਲ ਵੀ ਬਦਲ ਕਰ ਦਿੱਤੇ। ਫੈਸਲਾ ਆਇਆ ਇਕੱਤੀ ਦਸੰਬਰ ਨੂੰ।
ਸੈਟਿੰਗ ਦੀ ਦੂਜੀ ਗੱਲ ਕਹੀ ਗਈ, ਕਹਿੰਦੇ ਵੀ ਇਹਦੀ ਰੋਜ਼ ਸੁਣਵਾਈ ਹੋਏਗੀ, ਇਕੱਤੀ ਦਸੰਬਰ ਤੱਕ ਸੈਟਿੰਗ ਹੋ ਗਈ, ਖਤਮ ਹੋ ਜਾਣਾ।
ਹੂੰ
ਸਾਨੂੰ ਨਹੀਂ ਪਤਾ ਵੀ ਕਿਵੇਂ ਸੈਟਿੰਗ ਹੋਈ, ਹੋਈ ਕਿ ਨਹੀਂ ਹੋਈ। ਲੋਕ ਕਹਿੰਦੇ ਸੀ ਇਹ ਠੱਗ। ਰੋਜ਼ ਸੁਣਵਾਈ ਹੋਈ, ਇੱਕ ਦਿਨ ਛੱਡ ਕੇ ਸੁਣਵਾਈ ਹੋਈ, ਪਰਚਾ ਕੈਂਸਲ ਹੋ ਗਿਆ। ਫੈਸਲਾ ਆਇਆ ਇਕੱਤੀ ਦਸੰਬਰ ਜਾਂ ਇੱਕ ਜਾਂ ਦੋ ਜਨਵਰੀ ਨੂੰ ਚਾਰ ਵਜੇ। ਹੋਰ ਦੇਖੋ, ਅਸੀਂ ਇੰਨੇ ਕੁ ਵਧੀਆ ਜੋਤਸ਼ੀ ਜਿਹੜੇ ਜੋਤਿਸ਼ ਵਿੱਦਿਆ ਨੂੰ ਮੰਨਦੇ ਨਹੀਂ, ਅਸੀਂ ਸਾਢੇ ਨੌ ਵਜੇ ਫੇਸਬੁੱਕ ਤੇ ਪੋਸਟ ਪਾਈ, ਮੇਰੀ ਇਹ ਤਰਕਸ਼ੀਲ ਭਵਿੱਖਬਾਣੀ ਹੈ ਕਿ ਅੱਜ ਸਾਰੇ ਬਚ ਜਾਣਗੇ,
ਹੂੰ
ਸੈਟਿੰਗ ਹੋ ਗਈ। ਹੁਣ ਸੈਟਿੰਗ ਕੌਣ ਕਰ ਸਕਦਾ, ਕਿਹਦੇ ਨਾਲ ਕਰ ਸਕਦਾ, ਕੌਣ ਇਹ ਗੱਲਾਂ ਛੁਪਾ ਸਕਦਾ, ਕੌਣ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਨਹੀਂ ਗੱਲਾਂ ਦੱਸ ਰਿਹਾ, ਕਿਹੜੀਆਂ ਕਿਹੜੀਆਂ ਗੱਲਾਂ ਛੁਪਾਈਆਂ, ਉਹ ਸਾਡੇ ਸਾਰੇ ਧਿਆਨ 'ਚ ਹੈ। ਉਹ ਸਾਰੇ ਧਿਆਨ 'ਚ ਕਰਕੇ ਹੁਣ ਅਸੀਂ ਤਾਂ ਹੈਗੇ ਭਾਈ ਲਾਲੋ, ਜਿਹੜਾ ਵਿਚਾਰਾ ਪੰਜਾਹ ਹਜ਼ਾਰ ਕਮਾਉਂਦਾ ਸੀ, ਆਹ ਦਸ ਦਸ ਰੁਪਏ ਤੇ ਨਾ ਸਵਾਰੀਆਂ ਇਕੱਠੀਆਂ ਕਰਦਾ, ਆਟੋ ਚਲਾਉਂਦਾ ਕਿਰਾਏ ਤੇ ਲੈ ਕੇ, ਇਹ ਕਿੱਥੋਂ ਵਕੀਲ ਦੀ ਫੀਸ ਲੈ ਕੇ ਆਏਗਾ? ਅੱਜ ਇਹਨੂੰ ਰੁਪਈਆ ਨਹੀਂ ਮਿਲਿਆ, ਆਹ ਹੈ ਅਸਲੀ ਭਾਈ ਲਾਲੋ ਬਾਬੇ ਨਾਨਕ ਦਾ, ਇਹ ਕਿੱਥੋਂ ਫੀਸ ਲੈ ਕੇ ਆਇਆ ਵਕੀਲ ਦੀ? ਅਸੀਂ ਤਾਂ ਹੁਣ ਇਕੱਠੇ ਹੋ ਰਹੇ ਹਾਂ ਵੀ ਸੌ ਸੌ ਦੋ ਦੋ ਸੌ ਰੁਪਏ ਇਕੱਠੇ ਕਰਕੇ, ਪੰਜ ਸੌ ਇਕੱਠੇ ਕਰਕੇ ਕਿਸੇ ਚੰਗੇ ਵਕੀਲ ਦੀ ਮਿੰਨਤ ਤਰਲਾ ਕਰੀਏ ਵੀ ਚਲੋ ਜੀ ਮਾਮਲਾ ਸੁਪਰੀਮ ਕੋਰਟ ਲੈ ਕੇ ਜਾਈਏ। ਸੋ ਅਲੀ ਬਾਬਾ ਚਾਲੀ ਚੋਰ, ਆਹ ਦੇਸ਼ ਦੇ ਵਿੱਚ ਚੋਰਾਂ ਦਾ ਰਾਜ ਹੈ।
ਹੂੰ
ਮੈਂ ਇਹਦੀ ਗੱਲ ਕਰ ਚੁੱਕੇ ਲੇਬਰ ਕੋਰਟ ਦੀ, ਉੱਥੇ ਵੀ ਚੋਰਾਂ ਦਾ ਰਾਜ ਹੈ, ਡਿਪਟੀ ਕਮਿਸ਼ਨਰ ਦਫ਼ਤਰ ਵੀ ਚੋਰਾਂ ਦਾ ਰਾਜ ਹੈ, ਐਸਐਸਪੀ ਦਫ਼ਤਰ ਵੀ ਚੋਰਾਂ ਦਾ ਰਾਜ ਰਿਹਾ, ਪੀਐਸਆਈਸੀ ਦੇ ਅਫਸਰ ਉੱਥੇ ਵੀ ਚੋਰਾਂ ਦਾ ਰਾਜ ਰਿਹਾ, ਉਦਯੋਗ ਵਿਭਾਗ ਵੀ ਚੋਰਾਂ ਦਾ ਰਾਜ ਰਿਹਾ, ਵਣ ਵਿਭਾਗ ਵੀ ਚੋਰਾਂ ਦਾ ਰਾਜ ਰਿਹਾ, ਐਮਐਲਏ ਦਫ਼ਤਰ ਵੀ ਚੋਰਾਂ ਦਾ ਰਾਜ ਰਿਹਾ।
ਜੀ। ਹੂੰ
ਜਾਵੇ ਕਿੱਥੇ? ਇਹ ਸਾਰੇ ਚੋਰ ਇਕੱਠੇ ਆ। ਅਸਲ ਗੱਲ ਇੱਕ philips ਦੀ ਤੁਸੀਂ ਕਰ ਲਈ ਹੈ, philips ਦਾ ਹੈਗਾ ਦੋ ਹਜ਼ਾਰ ਕਰੋੜ ਦਾ ਪਲਾਟ, ਪੰਜ ਸੌ ਪਲਾਟ ਨਾਲ ਗੁਣਾ ਕਰ ਲਓ, ਪੰਜਾਬ ਦਾ ਕਈ ਲੱਖ ਕਰੋੜ ਰੁਪਇਆ ਲੁੱਟਿਆ ਨਾ ਲੋਕਾਂ ਨੇ।
ਹੂੰ ਜੀ।
ਔਰ ਵਿਜੀਲੈਂਸ ਦੇ ਅਧਿਕਾਰੀਆਂ ਨੇ, ਸਰਕਾਰੀ ਵਕੀਲ ਨੇ ਇਹ ਦੱਸਿਆ ਹੀ ਨਹੀਂ ਕਿ ਇੱਕ ਪਰਚਾ ਹੋਰ ਦਰਜ ਹੈ ਰਿਸ਼ਵਤ ਦੇਣ ਦਾ ਵਿਜੀਲੈਂਸ ਨੂੰ ਪੰਜਾਹ ਲੱਖ ਰੁਪਏ ਦਾ, ਉਹ ਵੀ ਮੰਤਰੀ ਵੱਲੋਂ।
ਹੂੰ ਹੂੰ
ਹਾਈ ਕੋਰਟ 'ਚ ਕੋਈ ਵੇਰਵਾ ਨਹੀਂ ਹੈ। ਇਹ ਵੀ ਨਹੀਂ ਦੱਸਿਆ ਕਿ ਜਿਹੜਾ ਇਹਨੇ ਗਰੁੱਪ ਬਣਾਇਆ ਬੋਰਡ ਆਫ ਡਾਇਰੈਕਟਰ, ਜਿਹਨੇ ਪਾਲ ਪਲਾਟ ਪਲੋਟ ਜੇ ਪਾਸ ਕੀਤੇ ਆ, ਰਿਸ਼ਵਤ ਕਮਾਈ ਹੈ, ਕਿ ਉਹ ਕਰਪਸ਼ਨ ਦੇ ਕੇਸਾਂ 'ਚ ਜੇਲ੍ਹ ਗਏ, ਹੋਰ ਕੇਸਾਂ 'ਚ ਵੀ ਹੋਰ ਪਲਾਟ ਲੁੱਟਣ ਦੇ ਪਰਚਾ ਦਰਜ ਹੈ, ਇਸ ਕੇਸ 'ਚ ਕੋਈ ਵੇਰਵਾ ਹੈ ਹੀ ਨਹੀਂ। ਸੋ ਇਹ ਸਾਰੀਆਂ ਗੱਲਾਂ ਛੁਪਾਈਆਂ ਗਈਆਂ, ਤੋੜੀਆਂ ਮਰੋੜੀਆਂ ਗਈਆਂ, ਕੇਸ ਨੂੰ ਪ੍ਰਭਾਵਿਤ ਕੀਤਾ ਗਿਆ ਤੇ ਫੈਸਲਾ ਆਉਣ ਤੋਂ ਮਹੀਨਾ ਪਹਿਲਾਂ ਪਾਰਟੀਆਂ ਕੀਤੀਆਂ ਗਈਆਂ। ਤਾਂ ਹੀ ਅਸੀਂ ਇਹਨਾਂ ਤੱਥਾਂ ਦੇ ਆਧਾਰ ਤੇ ਕਹਿੰਦੇ ਰਹੇ ਭਵਿੱਖਬਾਣੀ ਸੈਟਿੰਗ ਹੋ ਗਈ। ਉਹ ਸੈਟਿੰਗ ਕੀ ਹੋਈ, ਉਹ ਅਸੀਂ ਅੱਗੇ ਸੁਪਰੀਮ ਕੋਰਟ 'ਚ ਦੱਸਣ ਦੀ ਕੋਸ਼ਿਸ਼ ਕਰਾਂਗੇ।
ਠੀਕ
ਮੇਰਾ ਨਾਂ ਜੀ ਜਤਿੰਦਰਪਾਲ ਸਿੰਘ ਹੈ ਜੀ।
ਜੀ। ਇੱਥੇ ਮੀਟਿੰਗ ਚੱਲ ਰਹੀ ਹੈ ਤੇ ਕਾ- ਕਾਹਦੇ ਵਿ- ਵਿਸ਼ੇ ਤੇ ਤੁਸੀਂ ਮੀਟਿੰਗ ਕਰ ਰਹੇ ਹੋ ਜੀ?
ਚਾਰ ਨੌ ਅਠਾਰਾਂ ਚ philips mohali ਫੈਕਟਰੀ ਬੰਦ ਹੋਈ ਸੀ ਜੀ, ਤੇ ਕਮ ਸੇ ਕਮ ਉੱਥੇ ਪੰਦਰਾਂ ਸੌ ਤੋਂ ਜ਼ਿਆਦਾ ਵਰਕਰ ਕੰਮ ਕਰ ਰਿਹਾ ਸੀ ਜੀ, ਜਿਹਦੇ ਵਿੱਚ ਸੱਤ ਸੌ ਤਕਰੀਬਨ ਸੱਤ ਸੌ ਪੱਕਾ ਸੀ, ਇੰਨਾ ਕੀ ਕੱਚਾ ਸੀ ਜੀ।
ਜੀ। ਜੀ ਜੀ ਜੀ।
ਤੇ ਉਸ ਫੈਕਟਰੀ ਬਾਰੇ ਅਸੀਂ ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਸੰਘਰਸ਼ ਕਰ ਰਹੇ ਹਾਂ ਜੀ, ਪੱਚੀ ਚੜ੍ਹ ਗਿਆ, ਹਾਲੇ ਤੱਕ ਕੋਈ ਵੀ ਸਾਡੇ ਹੱਕ 'ਚ ਕੋਈ ਫੈਸਲਾ ਨਹੀਂ ਹੋਇਆ ਔਰ ਸਰਕਾਰ ਨੇ ਹਾਲੇ ਤੱਕ ਇਹ ਗਰੀਬ ਵਰਕਰਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਔਰ ਸਾਡੇ ਕੋਲ ਅਣਗਿਣਤ ਸਬੂਤ ਆ ਜੀ, ਜਿਹਦੀਆਂ ਫਾਈਲਾਂ ਸਾਰੀਆਂ ਸਾਡੇ ਕੋਲ ਪਈਆਂ ਸੀ, ਕੀ ਕੀ ਕੰਪਲੇਂਟਾਂ ਦਿੱਤੀਆਂ, ਕੀ ਕੀ ਐਕਸ਼ਨ ਹੋਇਆ। ਔਰ ਇਹਦੇ ਪਿੱਛੇ ਐਸੀ ਵੱਡੀ ਕਹਾਣੀ ਇਸ ਫੈਕਟਰੀ ਬੰਦ ਹੋਣ ਦੇ ਬਾਰੇ ਮੇਰੇ ਖਿਆਲ ਨਹੀਂ ਕਿ ਪੰਜਾਬ ਵਿੱਚ ਅੱਜ ਤੱਕ ਕਿ ਐਡਾ ਬੜਾ ਵੀ ਕੋਈ ਕਾਂਡ ਹੋਇਆ ਹੋਏਗਾ ਕਿ ਜਿੱਥੇ ਪੱਕੇ ਸੱਤ ਸੌ ਵਰਕਰਾਂ ਤੇ ਇੱਕੋ ਲੈਟਰ ਦੇ ਸਾਈਨ ਕਰਾਏ ਜਾ ਰਹੇ ਆ ਕਿ ਮੈਂ ਆਪਣੀ ਮਰਜ਼ੀ ਨਾਲ mohali philips ਦੀ ਨੌਕਰੀ ਛੱਡ ਰਿਹਾ। ਉਹਦੇ ਸਾਈਨ ਕਰਾਉਣ ਦੇ ਪਿੱਛੇ ਉਸ ਟਾਈਮ ਜੋ ਮੈਨੇਜਮੈਂਟ ਸੀਗੀ, ਸਰਕਾਰੀ ਦਾਇਰਾ ਸੀਗਾ, mohali ਪੁਲਿਸ ਸੀਗੀ, ਇੰਡਸਟਰੀ ਡਿਪਾਰਟਮੈਂਟ, ਲੇਬਰ ਡਿਪਾਰਟਮੈਂਟ, ਜਿਹੜੇ ਉਹਦੇ ਨਾਲ ਮਿਲ ਕੇ ਉਹ ਫੈਕਟਰੀ ਬੰਦ ਕੀਤੀ ਆ, ਉਹਦੀ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਆਵਾਜ਼ ਲਗਾਤਾਰ ਚੱਕ ਰਹੇ ਆ ਕਿ ਇਹ ਸਾਈਨ ਕਿ ਕੋਈ ਸੱਤ ਸੌ ਬੰਦਾ ਆਪਣੀ ਮਰਜ਼ੀ ਨਾਲ ਨਹੀਂ ਗਿਆ, ਇਹਨਾਂ ਦੇ ਪਿੱਛੇ ਬਹੁਤ ਵੱਡੀ ਕਹਾਣੀ ਆ, ਬੜੇ ਵੱਡੇ ਟੌਰਚਰ ਕੀਤੇ ਗਏ ਆ ਜੀ। ਤੇ ਉਹਦੇ ਲਈ ਸਾਡੀ ਮੀਟਿੰਗਾਂ ਚੱਲ ਰਹੀ ਹੈ ਹਾਲੇ ਤੱਕ। ਇਸ ਇਸ ਲਈ ਅੱਜ ਅਸੀਂ ਆਪਣੇ ਵਰਕਰ ਇਕੱਠੇ ਹੋਏ ਸੀ।
ਅੱਛਾ, ਤੁਸੀਂ ਸਾਰੇ ਜਣੇ ਇਸ ਸਕੈਮ ਤੋਂ ਤੁਸੀਂ ਪੀੜਤ ਹੋ ਜੀ?
ਜੀ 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 ਜੀ।
ਠੀਕ ਹੈ। ਇਸ ਮਾਮਲੇ 'ਚ ਬਾਈ ਜੀ ਇੱਕ ਐਫ ਆਰ ਆਈ ਵੀ ਦਰਜ ਹੋਈ ਸੀ ਤੇ ਉਹ ਕੀ ਕੀ ਮਾਮਲਾ ਸੀ ਜੀ, ਉਹ ਦੱਸਿਓ ਜੀ।
ਇਹਦੇ ਬਾਰੇ ਸਰਕਾਰ ਨੇ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਐਫ ਆਈ ਆਰ ਦਰਜ ਹੋਈ ਸੀ ਸੁੰਦਰ ਸ਼ਾਮ ਅਰੋੜਾ ਔਰ ਜਿਹੜਾ ਪੀ ਐਸ ਸੀ ਦੀ ਸੀਗੇ ਸਤਾਰਾਂ ਅਠਾਰਾਂ ਬੰਦੇ ਦੇ ਅਗੇਂਸਟ।
ਜੀ।
ਤੇ ਹੁਣ ਥੋੜੇ ਦਿਨ ਪਹਿਲਾਂ ਜੀ ਉਹ ਐਫ ਆਈ ਮਾਨਯੋਗ ਹਾਈ ਕੋਰਟ ਵੱਲੋਂ ਕੈਂਸਲ ਕੀਤੀ ਜਾ ਚੁੱਕੀ ਹੈ ਜੀ।
ਹੂੰ।
ਸਾਨੂੰ ਇਸ ਗੱਲ ਦਾ ਜੀ ਕਾਫੀ ਵੱਡਾ ਰੋਸ ਹੈ, ਕਿਉਂਕਿ ਇੱਕ ਸਿੰਪਲ ਗੱਲ ਹੈ ਜੀ, ਇੱਕ ਮੰਤਰੀ ਇੱਕ ਏ ਆਈ ਜੀ ਕੋਲ ਇੱਕ ਕਰੋੜ ਦੀ ਰਿਸ਼ਵਤ ਲਈ ਜਾਂਦਾ, ਪੰਜਾਹ ਲੱਖ ਰੁਪਇਆ ਰੰਗੇ ਹੱਥ ਪਕੜੀ ਜਾ ਰਿਹਾ। ਉਹ ਕਹਿ ਰਿਹਾ ਕਿ ਜੀ ਮੈਨੂੰ philips ਦੇ ਕੇਸ ਵਿੱਚੋਂ ਮੇਰਾ ਨਾਂ ਕੱਢ ਦਿੱਤਾ ਜਾਵੇ।
ਹੂੰ ਹੂੰ।
ਅਖਬਾਰਾਂ 'ਚ ਖਬਰਾਂ ਆਈਆਂ, ਟੀਵੀ ਭਰੇ ਰਹੇ।
ਜੀ।
ਜੇ ਮੰਤਰੀ ਕਿਸੇ ਤਰੀਕੇ ਨਾਲ ਗਲਤ ਸੀਗਾ, ਇਸੇ ਲਈ ਉਹ ਇੱਕ ਏ ਆਈ ਜੀ ਕੋਲ ਪੈਸੇ ਲੈ ਕੇ ਗਿਆ।
ਹੂੰ।
ਤੇ ਉਸ ਤੋਂ ਬਾਅਦ ਮੀਡੀਆ 'ਚ ਆ ਰਿਹਾ ਜੀ, ਕਿਉਂਕਿ ਇਹਨਾਂ ਨੇ ਬਾਰਾਂ ਤੋਂ ਇੱਕ ਸੌ ਪੱਚੀ ਪਲਾਟ ਬਣਾਏ ਗਏ ਸੀ ਤੇ ਮੀਡੀਆ ਦੱਸਦਾ ਰਿਹਾ, ਉਹ ਜਿਹੜਾ ਕੰਪਿਊਟਰ ਉਹ ਵੀ ਬਰਾਮਦ ਕਰਦੇ ਆ, ਐਸੇ ਬਹੁਤ ਕੁਛ ਉਦੋਂ ਚੱਲਿਆ। ਅਸੀਂ ਖੁਸ਼ ਹੋ ਗਏ ਕਿ ਸਾਨੂੰ ਸ਼ਾਇਦ ਹੁਣ ਇਨਸਾਫ ਮਿਲ ਜੇ, ਕਿਉਂਕਿ ਜਿਹੜੀ ਵਿਚਲੀ ਗੱਲ ਆ, ਕਿਉਂਕਿ ਇਹ ਪਲਾਟ ਵੇਚਦਾ ਸੀ, ਇਹਦੀ ਕੀਮਤ ਹੋ ਗਈ ਸੀ ਬਾਰਾਂ।
ਮਿਲ ਜਾਏਗਾ।
ਇਸ ਬਾਰੇ ਮੈਂ ਥੋੜ੍ਹਾ ਹੋਰ ਦੱਸਣਾ ਚਾਹਾਂਗਾ ਜੀ, ਕਿਉਂਕਿ ਇਹ ਜਿਹੜਾ ਪਲਾਟ ਵਿਕਿਆ, ਇਹਦੇ ਕਮ ਸੇ ਕਮ ਇਸ ਪਲਾਟ 'ਚ ਰਜਿਸਟਰੀ ਜਦੋਂ ਹੋਈ ਆ, ਉਦੋਂ ਅਸੀਂ ਕੰਪਲੇਂਟ ਦਿੱਤੀ ਡੀਸੀ ਨੂੰ ਕਿ ਪੰਜ ਸੌ ਤੋਂ ਉੱਪਰ ਇਸ ਪਲਾਟ ਦੇ ਉੱਪਰ ਕੇਸ ਚੱਲ ਰਿਹਾ ਜੀ ਲੇਬਰ ਕੋਰਟ 'ਚ, ਸੁਪਰੀਮ ਕੋਰਟ ਤੱਕ ਇਸ ਕੰਪਨੀ ਦਾ ਪੱਚੀ ਉਹਦਾ ਚਲਾਨ ਵੀ ਹੋਇਆ, ਮਾਨਯੋਗ ਸੁਪਰੀਮ ਕੋਰਟ ਚਾਲੇ ਆਰਡਰ ਆਉਣਾ ਪੈਂਡਿੰਗ ਆ ਜੀ।
ਫੇਰ ਵੀ ਇਸ ਕੰਪਨੀ ਦੀ ਰਜਿਸਟਰੀ ਕੀਤੀ ਗਈ ਆ। ਇੰਨੇ ਜਿੱਥੇ ਕੇਸ ਚੱਲਦੇ ਹੋਣ, ਉੱਥੇ ਰਾਤੋਂ ਰਾਤ ਰਜਿਸਟਰੀ ਕਿੱਦਾਂ ਹੋ ਜਾਏਗੀ?
ਹੂੰ
ਅਸੀਂ ਬਹੁਤ ਰੋਣਾ ਪਿੱਟਣਾ ਕੀਤਾ, ਫੇਰ ਵੀ ਰਜਿਸਟਰੀ ਹੋ ਗਈ। ਉਸ ਟਾਈਮ ਸੁੰਦਰ ਸ਼ਾਮ ਅਰੋੜਾ ਹੀ ਮੰਤਰੀ ਸੀ ਜੀ, ਉਸ ਟਾਈਮ ਉਦਯੋਗਿਕ ਮੰਤਰੀ ਸੀਗੇ।
ਜੀ।
ਜਦੋਂ ਜਦੋਂ ਐਫ ਆਈ ਆਰ ਆਈ ਤਾਂ ਅਸੀਂ ਬੜੇ ਖੁਸ਼ ਹੋਏ ਕਿ ਸ਼ਾਇਦ ਸਾਨੂੰ ਹੁਣ ਇਨਸਾਫ ਮਿਲ ਜਾਏਗਾ, ਪਰ ਜਿਹੜੀ ਹਾਈ ਮਾਨਯੋਗ ਹਾਈ ਕੋਰਟ ਦਾ ਫੈਸਲਾ, ਇਹਦੇ ਵਿੱਚ ਅਸੀਂ ਬਹੁਤ ਨਿਰਾਸ਼ ਹਾਂ ਕਿ ਜਿਸ ਕੰਪਨੀ ਤੇ ਪੰਜ ਸੌ ਤੋਂ ਉੱਪਰ ਪਲਾਟ ਤੇ ਕੇਸ ਚੱਲੇ ਹੋਣ ਤੇ ਪੰਦਰਾਂ ਸੌ ਬੰਦੇ ਨੂੰ ਇੰਨੇ ਇੰਨੇ ਤਸੀਹੇ ਦੇ ਕੇ ਨੌਕਰੀ ਤੋਂ ਕੱਢ ਦਿੱਤਾ ਜਾਂਦਾ, ਤੇ ਉਹ ਫਿਰ ਉਹ ਐਫ ਆਰ I cancel ਹੋ ਜਾਂਦੀ ਹੈ ਜੀ। ਇਹ ਤਾਂ ਸਾਡੇ ਦਿਲਾਂ 'ਚ ਬਹੁਤ ਡੂੰਘਾ ਰੋਸ ਆ। ਜੇ ਮੰਤਰੀ ਸੱਚਾ ਸੀ ਤੇ ਇੱਕ ਕਰੋੜ ਪੰਜਾਹ ਲੱਖ ਨਗਦ ਪਕੜਿਆ ਗਿਆ, ਉਹ ਕੀ ਕਰਨ ਗਿਆ ਸੀ ਉੱਥੇ ਜੀ? ਇਹ ਸਾਡੇ ਕੋਲ ਸਵਾਲ ਆ ਜੋ ਸਾਨੂੰ ਅੱਜ ਤੱਕ ਹਜਮ ਨਹੀਂ ਹੋ ਰਹੇ।
ਹੂੰ ਤੇ ਹੁਣ ਇਹ ਤੋਂ ਅਗਲਾ ਐਕਸ਼ਨ ਕੀ ਹੈ ਜੀ ਤੁਹਾਡਾ?
ਦੇਖੋ ਜੀ, ਦੋ ਸਾਲ ਅਠਾਰਾਂ ਤੋਂ ਅਸੀਂ ਇਹ ਲੜਾਈ ਲੜ ਰਹੇ ਹਾਂ। ਇਹ ਲੜਾਈ ਹੈਗੀ ਆ ਸਾਡੇ ਪੰਜਾਬ ਦੇ ਸਿਸਟਮ ਦੀ, ਪੂਰੇ ਇੰਡੀਆ ਦੇ ਸਿਸਟਮ ਦੀ, ਤੇ ਅਸੀਂ ਹਿੰਮਤ ਨਹੀਂ ਹਾਰਾਂਗੇ।
ਜੀ।
ਹੁਣ ਸਾਡੀ ਇਸੀ ਲਈ ਸਾਡੀ ਮੀਟਿੰਗ ਸੀਗੀ। ਹੁਣ ਅਸੀਂ ਮਾਨਯੋਗ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਾਂਗੇ ਕਿ ਇਹ ਜਿਹੜੀ ਹੋਈ ਹੈ ਜੀ, ਜਿਹੜਾ ਐਫ ਆਈ ਆਰ ਕੈਂਸਲ ਹੋਈ ਤੇ ਅਗੇਂਸਟ ਅਸੀਂ ਉੱਥੇ ਪਾਰਟੀ ਬਣਾਂਗੇ। ਇਸ ਲਈ ਸਾਡੀ ਅੱਜ ਮੀਟਿੰਗ ਸੀਗੀ ਜੀ।
ਜੀ ਜੀ ਤੇ ਜਿਹੜਾ ਤੁਸੀਂ ਦੱਸ ਰਹੇ ਸੀ ਵੀ ਜਦੋਂ ਉਦੋਂ ਟੌਰਚਰ ਕਰਿਆ ਗਿਆ, ਉਹ ਕੀ ਕਹਾਣੀ ਸੀ, ਉਹਦੇ ਬਾਰੇ ਦੱਸੋਗੇ ਸਾਨੂੰ?
ਭਾਈ, ਉਹ ਇੱਕ ਐਸੀ ਕਹਾਣੀ ਆ ਕਿ ਆਮ ਬੰਦਾ ਜਿਹਦੇ ਨਾਲ ਅਸੀਂ ਗੱਲ ਕਰਦੇ ਆ, ਉਹ ਵੀ ਰੋ ਪੈਂਦਾ।
ਹੂੰ
ਐਸੇ ਟੌਰਚਰ ਹੋਏ ਆ ਜੀ ਇਸ ਕੰਪਨੀ 'ਚ ਕਿ ਉਸ ਪੇਪਰ ਤੇ ਕਿ ਮੈਂ ਆਪਣੀ ਮਰਜ਼ੀ ਨਾਲ ਨੌਕਰੀ ਛੱਡਣ ਜਾ ਰਿਹਾ, ਉਸ ਲਈ ਕੰਪਨੀ ਨੇ local police, labour department, industry department ਨਾਲ ਮਿਲ ਕੇ ਬੰਦਿਆਂ ਨੂੰ ਇੰਨਾ ਅਤਿਆਚਾਰ ਕੀਤਾ ਕਿ ਉਹਨਾਂ ਨੂੰ ਸਾਈਨ ਤੱਕ ਕਰਨੇ ਪੈ ਗਏ ਜੀ। ਉਹਦੇ ਵਿੱਚ ਬੜੇ ਜੀ ਇੱਕ ਤੋਂ ਇੱਕ ਮੈਂ ਤੁਹਾਨੂੰ ਐਗਜ਼ਾਮਪਲਾਂ ਦੇ ਸਕਦਾ ਜੀ।
ਹੂੰ
ਆਹ ਬੰਦਾ ਜੀ ਬਜ਼ੁਰਗ, ਇਹਨੇ ਸਾਈਨ ਕਰਨ ਤੋਂ ਮਨਾ ਕੀਤਾ, ਇਹ ਤੋਂ ਸਾਈਕਲ ਗਿਣਾਏ ਜਾਂਦੇ ਸੀ ਜੀ।
ਜੀ ਜੀ
ਸਾਈਕਲ ਸਵੇਰੇ ਸਾਈਕਲ ਕਿੰਨੇ ਆ ਜੀ, ਇਹਨੂੰ ਉੱਥੇ ਬਿਠਾ ਲੈਣਾ ਕਿ ਤੂੰ ਸਾਈਕਲ ਗਿਣਨੀ ਤਾਂ ਸਾਈਨ ਕਰ। ਸਭ ਤੋਂ ਪਹਿਲਾਂ ਇਹਨਾਂ ਨੂੰ ਲਿਸਟ ਟਾਰਗੇਟ ਬਣਾਇਆ ਗਿਆ।
ਇਹਨਾਂ ਦੀ ਪੋਸਟ ਕੀ ਸੀ ਜੀ?
ਟੈਕਨੀਸ਼ੀਅਨ।
ਤੇ ਦੱਸਿਓ ਬਾਈ ਜੀ, ਤੁਹਾਡੇ ਨਾਲ ਕੀ ਕੀ ਹੋਇਆ ਸੀ ਜੀ?
ਭਾਈ, ਮੇਰੇ ਨਾਲ ਤਾਂ ਬਹੁਤ ਬੁਰਾ ਹੋਇਆ। ਮੇਰੇ ਸਾਰੀ ਦਿਹਾੜੀ ਕੁਰਸੀ ਤੇ ਬਿਠਾ ਕੇ ਸਾਈਕਲ ਕੋਲ ਆਏ ਜਾਂਦੇ ਸੀ।
ਜੀ।
ਫਿਰ ਕਿੰਨੇ ਆਏ, ਕੋਈ ਜਾ ਰਿਹਾ, ਕੋਈ ਆ ਰਿਹਾ, ਕਿਆ ਪਤਾ ਲੱਗਦਾ।
ਹੂੰ
ਮੱਛਰਾਂ 'ਚ ਬਿਠਾਇਆ ਜਾਂਦਾ ਜੀ।
ਜੀ ਹਾਂਜੀ।
ਮੱਛਰ ਮੁੱਛਰ ਹੁੰਦੇ ਜੀ, ਮਤਲਬ ਕਿ ਇੰਨਾ ਟੌਰਚਰ ਕੀਤਾ ਜਾਂਦਾ।
ਜੀ ਜੀ ਜੀ
ਤੇ ਆਹ ਹਰਜਿੰਦਰ ਸਿੰਘ ਆ ਜੀ, ਗੁਰਸਿੱਖ ਬੰਦੇ ਆ ਜੀ, ਇਹਨਾਂ ਤੇ ਚੋਰੀ ਦਾ ਇਲਜ਼ਾਮ ਲਗਾ ਦਿੱਤਾ ਗਿਆ।
ਅੱਛਾ ਜੀ, ਕਾਹਦੀ ਚੋਰੀ ਦਾ ਜੀ?
ਚੋਰੀ ਦਾ ਕੀ ਕਿਹਾ ਸੀ ਤੂੰ? ਬਿਲਡਿੰਗ ਸੈੱਟ ਕਰਕੇ, ਐਡਾ ਭਾਰੀ ਬਿਲਡਿੰਗ ਸੈੱਟ।
ਮਾਈਕ।
ਹਾਂਜੀ, ਦੱਸੋ ਜੀ ਕੀ ਹੋਇਆ ਸੀ ਤੁਹਾਡੇ ਨਾਲ?
ਜ਼ਬਾਨੀ ਦੱਸਿਓ ਜੀ ਤੁਸੀਂ।
ਮੇਰੇ ਕੋਲ ਮੇਰੇ ਉੱਪਰ ਇਲਜ਼ਾਮ ਲਾਇਆ ਵੀ ਵੈਲਡਿੰਗ ਸੈੱਟ ਚੋਰੀ ਅਹ ਚੋਰੀ ਕਰਕੇ ਲੈ ਗਏ ਇੱਥੇ ਇੰਨੀ ਸਿਕਿਉਰਿਟੀ ਹੁੰਦੇ ਹੋਏ ਇੱਥੇ ਦੀ ਮੱਖੀ ਨਹੀਂ ਲੰਘ ਸਕਦੀ, ਪਰ ਇਹਨੀ ਵੈਲਡਿੰਗ ਸੈੱਟ ਕਿੱਦਾਂ ਮੇਰੇ ਤੇ ਲੰਘਾਤਾ ਜੀ?
ਜੀ। ਹੂੰ
ਮੈਨੂੰ ਤਾਂ ਇਹ ਹੈਰਾਨੀ ਆਉਂਦੀ ਹੈ।
ਅੱਛਾ, ਵੀ ਤੁਸੀਂ ਮਤਲਬ ਉੱਥੋਂ ਫੈਕਟਰੀ ਚੋਂ ਕੱਢ ਲਿਆ?
ਹਾਂਜੀ।
ਤੇ ਉਹ ਤਾਂ ਚਲੋ ਪੋਸੀਬਲ ਹੈ ਨਹੀਂ, ਆਪਾਂ ਤੇ ਇਹ ਤਾਂ ਪਤਾ ਆਪਾਂ ਨੂੰ ਇਹ ਚੀਜ਼ ਦਾ ਤਾਂ ਸਿਕਿਉਰਿਟੀ ਗਾਰਡ ਦਾ।
ਹਾਂਜੀ। ਹਾਂਜੀ।
ਠੀਕ ਹੈ ਜੀ।
ਤੇ ਕਹਿੰਦੇ ਵੀ ਤੁਸੀਂ ਲੈ ਕਿੱਦਾਂ ਗਏ ਇੱਥੇ ਵੈਲਡਿੰਗ ਸੈੱਟ ਚੋਰੀ ਦੇ?
ਕਾਰਨ ਉਹੀ ਸੀਗਾ ਵੀ ਸਾਈਨ ਕਰਾਣੇ ਆ।
ਸਾਈਨ ਕਰਾਉਣੇ ਦੀ।
ਹਾਂਜੀ।
ਕਾਰਨ ਤਾਂ ਇਹੀ ਸੀ ਕਿ ਬੰਦੇ ਦਾ ਕਿੱਦਾਂ ਸਾਈਨ ਕਰਾਣੇ ਆਪਾਂ ਨੇ।
ਅੱਛਾ ਜੀ।
ਬਸ ਇਸ ਕਰਕੇ ਜੋ ਵੀ ਉਹਨਾਂ ਨੇ ਇਲਜ਼ਾਮ ਉਹਨਾਂ ਦੇ ਸਿਰ ਸੇ ਉਹ ਲਾਇਆ ਉਹਨਾਂ ਨੇ। ਬੰਦਾ ਸਾਈਨ ਕਰ ਦੇਵੇ, ਕੋਈ ਚੱਕਰ ਨਹੀਂ, ਜੇ ਸਾਈਨ ਨਹੀਂ ਹੋਏ ਤਾਂ ਸੌ ਇਲਜ਼ਾਮ ਉਹਦੇ ਉੱਪਰ।
ਜੀ।
ਹਾਂਜੀ।
ਹਾਂਜੀ ਬਾਈ ਜੀ, ਤੁਸੀਂ ਦੱਸ ਰਹੇ ਸੀ।
ਤੇ ਸਾਡਾ ਜੀ ਦੋ ਹਜ਼ਾਰ ਪੰਦਰਾਂ ਸੋਲਾਂ ਚ ਮੈਡੀਕਲ ਹੋਇਆ ਸੀ ਕੰਪਨੀ ਚ।
ਜੀ। ਜੀ ਜੀ ਜੀ
ਤਾਂ ਮੇਰਾ ਉਹਦੇ ਚ ਬੀਪੀ ਹਾਈ ਸੀਗਾ, ਬਾਕੀ ਸਾਰਾ ਕੁਝ ਠੀਕ ਸੀ। ਤੇ ਮੈਨੂੰ ਬੁਲਾ ਕੇ ਬੋਲਿਆ ਗਿਆ, ਤੂੰ ਬੀਪੀ ਦਾ ਮਰੀਜ਼ ਹੈ, ਰਿਜ਼ਾਈਨ ਕਰ। ਮੈਂ ਕਿਹਾ ਜੀ, ਬੀਪੀ ਦਾ ਮਰੀਜ਼ ਦਾ ਰਿਜ਼ਾਈਨ ਨਾਲ ਕੋਈ ਮਤਲਬ ਨਹੀਂ ਹੈਗਾ। ਤਾਂ ਮੈਨੂੰ ਇੱਦਾਂ ਟੌਰਚਰ ਕੀਤਾ, ਕਦੇ ਇਸ ਮਸ਼ੀਨ ਤੇ ਲਾ, ਕਦੇ ਉਸ ਮਸ਼ੀਨ ਤੇ ਲਾ। ਮਤਲਬ ਮਾਈਂਡ ਵੀ ਇੰਨਾ ਡਿਸਟਰਬ ਕਰਤਾ ਬੰਦਾ ਕਿ ਬੰਦਾ ਹੋਰ ਬੀਪੀ ਕਮ ਕਿਆ ਹੋਣਾ ਤਾਂ ਹੋਰ ਹਾਈ ਹੋਈ।
ਅੱਛਾ, ਉਹ ਬੀਪੀ ਵਾਲਾ ਪ- ਭੱਠੀਆਂ ਕੋਲੇ ਤੁਹਾਡੀ ਡਿਊਟੀ ਦਿੱਤੀ ਸੀ?
ਉਹ ਉਹ
ਅੱਛਾ ਅੱਛਾ।
ਹਾਂ, ਮੈਂ ਇੱਕ ਹੋਰ ਜ਼ਿਕਰ ਕਰਾਂਗਾ ਇਹਦੇ ਵਿੱਚ। ਕੁਝ ਐਸੇ ਬੰਦੇ ਸੀ ਜਿਨ੍ਹਾਂ ਨੇ ਲਾਸਟ ਤੱਕ ਸਾਈਨ ਨਹੀਂ ਮਾਰੇ।
ਹੂੰ
ਮਤਲਬ ਕਿ ਜਿਹੜੇ ਉਹਨਾਂ ਦੇ ਤੁਸੀਂ ਗੱਲਾਂ ਸੁਣ ਕੇ ਨਾ ਜੀ ਤੁਹਾਡੇ ਅੱਖਾਂ 'ਚੋਂ ਹੰਝੂ ਆ ਜਾਣਗੇ। ਉਹਨਾਂ ਸਾਡੇ ਪਰਮਜੀਤ ਜੀ ਖੜੇ ਨੇ ਇਹਨਾਂ ਦੇ ਇਹਨਾਂ ਨਾਲ ਦੇਖੋ ਜੀ ਕੀ ਕੀ mohali ਵਰਗੇ ਸ਼ਹਿਰ ਵਿੱਚ ਹੋਇਆ ਕਿ ਰੂਹ ਕੰਬ ਜੇਗੀ ਕਿ ਸੁਣ ਕੇ ਕਿ ਯਾਰ ਕੋਈ ਇੰਨਾ ਦਰਿੰਦਾ ਵੀ ਇੱਕ ਪੈਸੇ ਲਈ ਹੋ ਸਕਦਾ।
ਜੀ।
ਪਰਮਜੀਤ ਜੀ, ਦੱਸੋ ਜੀ ਤੁਹਾਡੇ ਨਾਲ ਕੀ ਕੀ ਹੋਇਆ?
ਇਧਰੋਂ ਆ ਜਾਓ ਜੀ, ਉਹ ਫੜ ਲਓ ਜੀ ਜੀ।
ਇਹ ਸਾਰੇ ਵਰਕਰਾਂ ਤੋਂ ਜੀ ਇੱਕੇ ਫਾਰਮ ਤੇ ਸਾਈਨ ਕਰਵਾਏ ਗਏ।
ਹੂੰ
ਅਸੀਂ ਤੇਰਾਂ ਬੰਦੇ ਜਿਹੜੇ ਉਹ ਲਾਸਟ 'ਚ ਰਹਿ ਗਏ ਤੇ ਜਿਨ੍ਹਾਂ ਨੇ ਸਾਈਨ ਨਹੀਂ ਕੀਤੇ।
ਜੀ।
ਤੇ ਸਾਨੂੰ ਇਹਨਾਂ ਨੇ ਬਹੁਤ ਟੌਰਚਰ ਕਰਿਆ, ਪਰੇਸ਼ਾਨ ਇੰਨਾ ਕਰਿਆ ਕਿ ਅਸੀਂ ਸਹਿਣ ਨਹੀਂ ਕਰ ਪਾ ਰਹੇ ਤੇ।
ਹੂੰ।
ਜੂਨ ਜੁਲਾਈ ਦਾ ਮਹੀਨਾ ਸੀ ਤੇ ਇਹਨਾਂ ਨੇ ਪਹਿਲਾਂ ਸਾਨੂੰ ਪਾਣੀ ਨਹੀਂ ਪੀਣ ਦਿੱਤਾ ਕਿ ਅੱਧਾ ਘੰਟਾ ਬਾਅਦ ਪਾਣੀ ਪੀਣਾ ਹੋਣਾ ਦਾ ਜਨ ਬੰਦੇ ਨੇ ਜਾਣਾ, ਇਹ ਮਨਾ ਕਰਦੇ ਤੇ ਕਿ ਪਾਣੀ ਪੀਣ ਵੀ ਨਹੀਂ ਜਾਣਾ ਤੁਸੀਂ।
ਹੂੰ ਜੀ।
ਤੇ ਫਿਰ ਮਸ਼ੀਨਾਂ ਤੇ ਖੜਾ ਕੇ ਫਿਰ ਇਹਨਾਂ ਨੇ ਹੀਟਰ ਖੋਲ੍ਹਤੇ ਜੀ, ਦੋ ਦੋ ਹਜ਼ਾਰ ਵਾਟ ਦੇ ਹੀਟਰ ਸੀ, ਜਿੱਥੇ ਪੂਰਾ ਲੈਂਪ ਹੈ ਉਹ ਪਿਘਲ ਕੇ ਆਉਂਦਾ ਸੀ।
ਜੂਨ ਦੀ ਮ- ਮਹੀਨੇ ਦੇ ਵਿੱਚ?
ਜੂਨ ਦੇ ਮਹੀਨੇ ਵਿੱਚ ਹੀ।
ਹੂੰ
ਤੇ ਇਹਨਾਂ ਨੇ ਸਾਨੂੰ ਜਿਹੜੇ ਟੇਬਲ ਤੇ ਬੰਦਾ ਬੈਠ ਕੇ ਕੰਮ ਕਰਦਾ ਸੀ, ਉਹ ਟੇਬਲ ਵੀ ਚੱਕ ਲਏ ਜੀ ਕਿ ਖੜ ਕੇ ਨੌਕਰੀ ਕਰੋ ਅੱਠ ਘੰਟੇ।
ਹੂੰ
ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਉੱਪਰ ਤੋਂ ਹਵਾ ਆਉਂਦੀ ਸੀ ਸਾਨੂੰ ਠੰਡੀ, ਉਹ ਵੀ ਇਹਨਾਂ ਨੇ ਬੰਦ ਕਰਤੀ ਜੀ।
ਹੂੰ ਜੀ।
ਤੇ ਸਾਨੂੰ ਉਹ ਹਾਲ ਹੋ ਗਿਆ ਕਿ ਉੱਪਰ ਦੇ ਲੈ ਕੇ ਥੱਲੇ ਤੱਕ ਐ ਪਾਣੀ ਚੋਂਦਾ ਸੀ, ਜਿਸ ਤਰ੍ਹਾਂ ਏਸੀ ਚੋਂ ਚੋਂਦਾ ਹੁੰਦਾ ਹੈ।
ਹੂੰ
ਕਿ ਅਸੀਂ ਜਦ ਸਾਈਨ ਨਹੀਂ ਕਰਦੇ ਸੀ।
ਭੱਠੀਆਂ ਸੀ ਉੱਥੇ ਨੇੜੇ?
ਹਾਂ, ਭੱਠੀਆਂ ਸੀ ਜੀ, ਉਹਦੇ ਉੱਪਰ ਕੈਪ ਲੱਗਦਾ ਸੀ ਲੈਂਪ ਦੇ ਉੱਪਰ, ਉਹ ਪੂਰੇ ਗਰਮ ਕਰਕੇ ਹੀ ਲੱਗਦਾ ਸੀ।
ਬੱਲਬ ਦੇ ਉੱਪਰ?
ਹਾਂਜੀ।
ਹੂੰ।
ਤੇ ਉਹ ਕੈਪ ਲੱਗਦਾ ਸੀ ਪੂਰੀ ਗਰਮੀ ਦੇ ਵਿੱਚ ਲ- ਤਾਂ ਹੀ ਲੱਗਦਾ ਸੀ ਕਿ ਉੱਪਰ ਬਹੁਤ ਹੀਟਰ ਸੀ ਇੱਕ ਮਸ਼ੀਨ ਦੇ ਅੰਦਰ ਲਾਏ ਹੋਏ ਭੱਠੀ ਦੇ ਅੰਦਰ।
ਜੀ।
ਤੇ ਉਹਦੇ ਬੰਦੇ ਨੂੰ ਪੰਜ ਫੁੱਟ ਦੇ ਦੂਰ ਵੀ ਖੜ ਨਹੀਂ ਹੁੰਦਾ ਸੀ। ਇਹਨਾਂ ਨੇ ਸਾਨੂੰ ਬ- ਉਹਦੇ ਭੱਠੀਆਂ ਦੇ ਗਾਰਡ ਖੋਲਤੇ ਸਾਡੇ ਕਨੀ ਨੂੰ ਤੇ ਸਾਡੀ ਬਹੁਤ ਬੁਰੀ ਹਾਲਤ ਕਰੀ ਤੇ ਸਾਨੂੰ ਪਾਣੀ ਪੀਣ ਤੋਂ, ਬਾਥਰੂਮ ਜਾਣ ਤੋਂ ਇਹਨਾਂ ਨੇ ਮਨਾਹੀ ਕਰਤੀ।
ਕਿੰਨੇ ਦਿਨ ਤੁਹਾਨੂੰ ਰ- ਉੱਥੇ ਕੰਮ ਕਰਨ?
ਪੱਚੀ ਦਿਨ ਰੱਖਿਆ ਜੀ।
ਪੱਚੀ ਦਿਨ ਕੰਮ ਕਰਿਆ ਤੁਸੀਂ?
ਹਾਂਜੀ, ਪੱਚੀ ਦਿਨ ਰੱਖਿਆ ਜੀ।
ਜੀ।
ਤੇ ਅਸੀਂ ਬਹੁਤ ਕੰਪਲੇਂਟਾਂ ਕਰੀਆਂ ਜੀ, ਬਾਅਦ ਚੋਂ ਤੇ ਸਾਰੇ ਐਸਪੀਆਂ ਨੂੰ ਵੀ ਕਰੀ ਵੀ ਆ, ਪ੍ਰਿੰਸੀਪਲ ਨੂੰ ਵੀ ਕਰੀ ਵੀ ਆ, ਤੇ ਕਿਸੇ ਨੇ ਸਾਡੀ ਹਾਲ ਤੱਕ ਕੋਈ ਸੁਣਾਈ ਨਹੀਂ ਕਰੀ, ਸਾਨੂੰ ਬੁਲਾਇਆ ਨਹੀਂ, ਪੁੱਛਿਆ ਨਹੀਂ, ਕੁਛ ਨਹੀਂ ਕਰਿਆ ਜੀ।
ਜੀ।
ਅਸੀਂ ਤੇਰਾਂ ਬੰਦੇ ਆ ਜਿਨ੍ਹਾਂ ਨੂੰ ਇੱਕ ਰੁਪਈਆ ਨਹੀਂ ਹਾਲੇ ਨੇ ਦਿਆ, ਸਿਰਫ ਆਪਣੀ ਮਰਜ਼ੀ ਨਾਲ ਜੋ ਸਾਡੇ ਖਾਤਿਆਂ ਵਿੱਚ ਪੈਸਾ ਪਾਇਆ ਉਹ।
ਹੁਣ ਕੀ ਕਹਿੰਦੇ ਨੇ ਤੁਹਾਨੂੰ? ਹੁਣ ਕੋਈ ਗੱਲਬਾਤ ਹੁੰਦੀ ਹੈ?
ਕਹਿੰਦੇ ਵੀ ਕੰਪਨੀ ਕਲੋਜ਼ਰ ਕਰਦੀ ਹੈ ਵੀ ਤੁਹਾਡਾ ਕੁਝ ਨਹੀਂ ਬਣ ਸਕਦਾ, ਤੁਸੀਂ ਇੱਥੇ ਜਾਣਾ ਜਾਓ, ਕੰਪਨੀ ਸੁਪਰੀਮ ਕੋਰਟ ਤੱਕ ਲੜਨ ਨੂੰ ਤਿਆਰ ਹੈਗੀ।
ਜੀ, ਹੂੰ।
ਤੇ ਹੁਣ ਉਹ ਤਾਂ ਤਕੜੀ ਕੰਪਨੀਆਂ ਜੀ, ਪੰਜ ਪੰਜ ਵਕੀਲ ਖੜੇ ਕਰ ਦਿੰਦੇ ਆ, ਅਸੀਂ ਵਰਕਰ ਬੰਦੇ ਕਿੱਥੇ ਤੱਕ ਇੰਨਾ ਕਰ ਸਕਦੇ ਆ? ਅਸੀਂ ਆਪਣੇ ਇੱਕ ਵਕੀਲ ਲੈ ਜਾਂਦੇ ਆ ਤੇ ਸਾਨੂੰ ਛੁੱਟੀ ਵਾਲੇ ਦਿਨ ਸਾਨੂੰ ਤਰੀਕ ਦੇਈ ਜਾਂਦੀ ਹੈ।
ਅੱਛਾ।
ਹਾਂ ਜੀ, ਜੱਜ ਦੇ ਜਾਂਦੇ ਜੱਜ ਸਾਹਿਬ ਛੁੱਟੀ ਦੇ ਹੈ।
ਹੂੰ।
ਅਸੀਂ ਸਾਨੂੰ ਮਤਲਬ ਜੀ ਦੋ ਸਾਲ ਤੇ ਤਰੀਕ ਸ਼ੁੱਕਰਵਾਰ ਕੀ ਉਹ ਦੇਈ ਜਾ ਰਹੀ ਹੈ, ਹੋਰ ਚੇਂਜ ਨਹੀਂ ਕਰੀ ਗਈ। ਅਸੀਂ ਕਿਹਾ ਵੀ ਸਾਡੀ ਜਿਹੜੀ ਤਰੀਕ ਹੈ ਅਲੱਗ ਦਿਓ, ਇਹ ਮਨਾ ਕਰ ਰਹੇ ਹੈ ਕਿ ਸ਼ੁੱਕਰਵਾਰ ਨੂੰ ਹੀ ਵਕੀਲ ਆਊਗਾ ਕੰਪਨੀ ਦਾ ਤੇ ਉਹ ਦੂਰੋਂ ਆਉਂਦਾ ਹੈ, ਅਸੀਂ ਜਿਹੜੀ ਤਰੀਕ ਹੈ ਉਹ ਚੇਂਜ ਨਹੀਂ ਕਰ ਸਕਦੇ ਇਹਨਾਂ ਨੇ ਸਾਨੂੰ ਜੀ ਅੰਤ ਤੱਕ ਬਹੁਤ ਪਰੇਸ਼ਾਨ ਕਰਿਆ ਤੇ ਫਿਰ ਇਹਨਾਂ ਨੇ ਗੇਟ ਤੋਂ ਬਾਹਰ ਕੱਢ ਦਿਆ।
ਜੀ।
ਅਸੀਂ ਡਿਊਟੀ ਤੇ ਗਏ ਤਾਂ ਇਹ ਕਹਿੰਦੇ ਵੀ ਕੰਪਨੀ ਬੰਦ ਹੋ ਚੁੱਕੀ ਹੈ। ਅਸੀਂ ਕਿਹਾ ਵੀ ਕੋਈ ਨੋਟਿਸ ਲਗਾਓ, ਕੋਈ ਕੰਪਨੀ ਬੰਦ ਕਰਤੀ ਤੁਸੀਂ, ਕਦੀ ਗੇਟ ਤੇ ਨੋਟਿਸ ਹੋਣਾ ਚਾਹੀਦਾ, ਸਾਨੂੰ ਨੋਟਿਸ ਦੇਣਾ ਚਾਹੀਦਾ।
ਹੂੰ।
ਕਹਿੰਦੇ ਨਹੀਂ, ਤੁਹਾਨੂੰ ਟਰਮੀਨੇਟ ਲੈਟਰ ਜਿਹੜੇ ਘਰਾਂ ਪਹੁੰਚ ਜਾਣਗੇ ਤੇ ਸਾਡੇ ਟਰਮੀਨੇਟ ਲੈਟਰ ਸਾਡੇ ਘਰਾਂ ਪਹੁੰਚਾਤੇ ਇਹਨਾਂ ਨੇ, ਹਾਂਜੀ, ਹੁਣ ਤੇ ਸਾਡਾ ਕੋਈ ਐਲੀਗੇਸ਼ਨ ਨਹੀਂ ਹੈ, ਕੋਈ ਕੁਝ ਨਹੀਂ ਹੈ।
ਜੀ। ਪਹੁੰਚ ਗਏ।
ਇਹਨਾਂ ਨੇ ਆਪਣੇ ਹਿਸਾਬ ਨਾਲ ਜੋ ਵੀ ਪਾਇਆ ਉਹ ਕਰਿਆ।
ਹੂੰ। ਇਹ ਜਿਹੜਾ ਹੁਣ ਕੋਰਟ ਦਾ ਫੈਸਲਾ ਆਇਆ ਤੇ ਹੁਣ ਉਹ 'ਚ ਤੁਹਾਡਾ ਕੀ ਮਤਲਬ ਕਹਿਣਾ?
ਸਾਡਾ ਜੀ ਅਸੀਂ ਹੁਣ ਸੁਪਰੀਮ ਕੋਰਟ ਦੀ ਤਿਆਰੀ ਕਰ ਰਹੇ ਹਾਂ ਜੀ ਕਿ ਇਹਨੂੰ ਚੈਲੰਜ ਕਰਾਂਗੇ ਕਿ ਆ ਜਿਹੜਾ ਮਾਨਯੋਗ ਹਾਈ ਕੋਰਟ ਦਾ ਫੈਸਲਾ, ਇਹਦੇ ਵਿੱਚ ਸਾਡੇ ਤੱਥ ਵੀ ਦੇਖੇ ਜਾਣ ਤੇ ਇਹਦੇ ਲਈ ਅਸੀਂ ਉਸੇ ਤਿਆਰੀ ਕਰ ਰਹੇ ਹਾਂ ਜੀ।
ਜੀ, ਠੀਕ ਹੈ ਤੇ
ਜੀ। ਇਹ ਇੱਕ ਜਿਹਦੇ ਵਿੱਚ ਮੈਂ ਹੋਰ ਗੱਲ ਦੱਸਾਂ, ਜੇ ਇਹ ਉਸ ਟਾਈਮ ਦੇ ਜਿਹੜੇ ਸਰਕਾਰੀ ਅਦਾਰੇ ਸੀ ਉਹਨਾਂ ਨੇ ਚੰਗਾ ਕੰਮ ਕੀਤਾ ਹੁੰਦਾ ਤੇ ਫੈਕਟਰੀ ਬੰਦ ਨਹੀਂ ਹੋਣੀ ਸੀ। ਜਦੋਂ ਦੋ ਹਜ਼ਾਰ ਚੌਦਾਂ ਚ ਇਹ ਜਦੋਂ ਤੰਗ ਪਰੇਸ਼ਾਨ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਕੁਲਜੀਤ ਸਿੰਘ ਸਾਡੇ ਜਨਰਲ ਸੈਕਟਰੀ ਸੀ ਜੀ, ਇਹਨਾਂ ਨੇ ਫਟਾਫਟ ਜਾ ਕੇ, ਕਿਉਂਕਿ ਬੰਦਾ ਸਭ ਤੋਂ ਪਹਿਲਾਂ ਲੇਬਰ ਡਿਪਾਰਟਮੈਂਟ 'ਚ ਜਾਂਦਾ ਜੀ ਜਿੱਥੇ ਕੰਪਲੇਂਟ, ਕਿਉਂਕਿ ਲੇਬਰ ਡਿਪਾਰਟਮੈਂਟ ਦਾ ਕਿ ਕਿਸੇ ਵਰਕਰ ਦਾ ਧੱਕਾ ਨਾ ਹੋਵੇ ਇਹਨਾਂ ਨੇ ਕੰਪਲੇਂਟ ਦਿੱਤੀ।
ਜੀ,
ਬਾਕੀ ਇਹਨਾਂ ਦੇ ਮੂੰਹ ਤੋਂ ਇੱਕ ਇਹ ਵੀ ਕਹਾਣੀ ਸੁਣੋ ਕਿ ਉਸ ਟਾਈਮ ਡਿਪਾਰਟਮੈਂਟ ਦਾ ਕੀ ਹਾਲ ਸੀ ਤੇ ਇਹਨਾਂ ਨਾਲ ਕੀ ਕੀਤਾ ਇੱਕ ਸਾਡੇ ਜਨਰਲ ਸੈਕਟਰੀ ਨਾਲ ਜੀ।
ਇੱਕ ਮਿੰਟ, ਮੈਂ ਇਹ ਪੁੱਛਣਾ ਚਾਹੁੰਦਾ, ਉਸ ਟਾਈਮ ਕੰਪਨੀ ਕਿਸੇ ਲਾਸ 'ਚ ਚੱਲ ਰਹੀ ਸੀ, ਬੰਦ ਕਰਨ ਦਾ ਕਾਰਨ ਕੀ ਹੈ? ਇਹ ਕੰਪਨੀ ਕਿਉਂ ਬੰਦ ਕਰਨੀ ਚਾਹੀਦੀ ਸੀ ਉਹਨਾਂ ਨੂੰ?
ਕੰਪਨੀ ਜੀ? ਤੁਸੀਂ ਹਾਂ, ਪਿਛਲੇ ਤਿੰਨ ਸਾਲ ਦੇ ਉਸ ਟਾਈਮ ਦੀ ਕੱਢ ਲਓ ਇਹਨਾਂ ਦੀ ਰਿਟਰਨਾਂ, ਕੰਪਨੀ ਕਦੇ ਲੋਸ 'ਚ ਨਹੀਂ ਗਈਆਂ, ਨਾ ਕੋਈ ਉਰੇ ਭੁਚਾਲ ਜਾਂ ਕੁਛ ਹੈ, ਜਾਂ ਨਾ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਦੋ ਭਾਈ ਹੁੰਦੇ ਉਹ ਲੜੇ, ਕੋਈ ਐਸਾ ਨਾ ਕੋਈ ਪੁਆਇੰਟ ਹੀ ਨਹੀਂ ਸੀ।
ਇਹ 'ਚ ਕਿਹਨੂੰ ਫਾਇਦਾ ਕਿਹਨੂੰ ਨੁਕਸਾਨ ਸੀ?
ਇਹ ਜੀ ਪਲਾਟ ਦੀ ਕੀਮਤਾਂ ਵਧ ਗਈਆਂ ਜੀ। ਉਦੋਂ ਸਰਕਾਰ ਨੇ ਇਹਨਾਂ ਨੂੰ ਤਰਸਯੋਗ ਤੇ ਦਿੱਤਾ ਸੀ ਕਿ ਉਹ ਇੰਡਸਟਰੀ ਅੱਤਵਾਦ ਦੇ ਸਮੇਂ ਸਮੇਂ ਹੁਣ mohali ਵਰਗੇ ਸ਼ਹਿਰ 'ਚ ਪੱਚੀ ਏਕੜ ਦੀ ਕੀਮਤ ਇੰਨੀ ਵੱਧ ਗਈ।
ਲੋਕੇਸ਼ਨ ਕੀ ਆ ਉਹਦੀ?
ਅ, ਫ- ਫੈਕਟਰੀ ਏਅਰਪੋਰਟ ਦੇ ਨਾਲ ਆ, ਦਿੱਕਤ ਆਹ ਚੀਜ਼ ਆਉਂਦੀ ਆ।
ਏਅਰਪੋਰਟ ਦੇ ਨਾਲ ਆ ਜੀ, ਬਿਲਕੁਲ। ਇਹ ਵਿਚਲੀ ਗੱਲ ਹੈ ਜੀ, ਵਰਕਰ ਲਾਗੇ ਚੁਭਣ ਕਿ ਵਰਕਰ ਨੂੰ ਕੱਢੋ, ਵਰਕਰ ਨੂੰ ਇਦਾਂ ਕਾਨੂੰਨ ਨਹੀਂ ਕੱਢਣ ਦੇ ਸਕਦਾ।
ਜੀ।
ਇਹਨਾਂ ਨੇ ਕਿ ਵਰਕਰ ਨੂੰ ਕਿਸੇ ਤਰ੍ਹਾਂ ਲੇਬਰ ਡਿਪਾਰਟਮੈਂਟ ਦੀ ਛਾਂ ਤੇ ਪੁਲਿਸ ਖਰੀਦ ਕੇ ਕਿ ਵਰਕਰ ਨੂੰ ਸਾਈਨ ਕਰਾ ਕੇ ਕੱਢਿਆ ਜਾਵੇ। ਵਿਚਲੀ ਕਹਾਣੀ ਇਹ ਆ, ਇਹ ਕਹਿ ਕਹਿ ਕੇ ਅਸੀਂ ਪਿਛਲੇ ਇੰਨੇ ਸਾਲਾਂ ਤੋਂ ਪਿੱਟ ਪਿੱਟ ਮਰ ਗਏ ਕਿ ਕਹਾਣੀ ਵਿਚਲੀ ਇਹ ਆ ਜੀ, ਵਰਕਰ ਗਿਆ ਕਿੱਦਾਂ ਵਾ ਜੀ।
ਅਸਲ ਖਰਬਾਂ ਦੀ ਜ਼ਮੀਨ ਆ ਉਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਆ ਦੇਖੋ ਜੀ, ਉਸ ਟਾਈਮ ਜੇ ਡਿਪਾਰਟਮੈਂਟ ਨੇ ਕੰਮ ਕੀਤਾ ਹੁੰਦਾ ਤਾਂ ਇਹ ਏਡੀ ਨੌਬਤ ਹੀ ਨਹੀਂ ਆਣੀ ਸੀ, ਸਾਰੇ ਬ- ਆਪਣਾ ਪਰਿਵਾਰ ਪਾਲ ਰਹੇ ਹੁੰਦੇ।
ਜੀ।
ਕੁਲਜੀਤ ਜੀ, ਤੁਸੀਂ ਉਸ ਟਾਈਮ ਦੀ ਜੋ ਜੋ ਹੋਈ ਉਹ ਦੱਸੋ ਜੀ, ਕੀ ਕੀ ਉਸ ਟਾਈਮ ਹੋਇਆ।
ਤੇ ਉਹਦਾ ਕੀ ਸੀ ਬਾਈ ਜੀ? ਤੁਹਾਡਾ ਨਾਮ ਦੱਸ ਦਿਓ ਜੀ ਪਹਿਲਾਂ ਇੱਕ ਵਾਰੀ।
ਮੇਰਾ ਨਾਮ ਕੁਲਜੀਤ ਸਿੰਘ ਹੈ ਜੀ, ਮੈਂ ਜਨਰਲ ਸੈਕਟਰੀ ਸੀ ਉਦੋਂ।
ਜੀ।
ਦੇਖੋ, ਮਜ਼ਦੂਰ ਜਮਾਤ ਦੀ ਜਿਹੜੀ ਮਾਂ ਹੈ ਉਹ ਲੇਬਰ ਡਿਪਾਰਟਮੈਂਟ ਆ।
ਜੀ।
ਜਦੋਂ ਬੱਚੇ ਨੂੰ ਕੋਈ ਪ੍ਰੋਬਲਮ ਆਏਗੀ ਤਾਂ ਉਹ ਆਪਣੀ ਮਾਂ ਦੇ ਕੋਲ ਜਾਏਗਾ। ਅਸੀਂ ਲੇਬਰ ਡਿਪਾਰਟਮੈਂਟ ਨੂੰ ਐਪਲੀਕੇਸ਼ਨ ਦਿੱਤੀ ਵੀ ਸਾਡੇ ਵਰਕਰ ਦੇ ਨਾਲ ਮੈਨੇਜਮੈਂਟ ਧੱਕਾ ਕਰ ਰਹੀ ਹੈ, ਧੱਕਾ ਕਰਕੇ ਜ਼ਬਰਦਸਤੀ ਸਾਈਨ ਕਰਾ ਕੇ ਵਰਕਰ ਨੂੰ ਕੱਢ ਰਹੀ ਆ, ਵੀ ਇਹਦੇ ਤੇ ਐਕਸ਼ਨ ਲਿੱਤਾ ਜਾਵੇ, ਵੀ ਉਹਦਾ ਚਲਾਨ ਕੀਤਾ ਜਾਵੇ ਅਨਫੇਅਰ ਲੇਬਰ ਪ੍ਰੈਕਟਿਸ ਦਾ।
ਹੂੰ।
ਤੇ ਉਹ ਡਿਪਾਰਟਮੈਂਟ ਬਿਠਾਲ ਕੇ ਮੈਨੂੰ ਕਹਿੰਦਾ ਏ ਤੂੰ ਵੀ ਸਾਈਨ ਕਰ, ਨਹੀਂ ਤਾਂ ਤੈਨੂੰ ਵੀ ਚੋਰੀ ਚਾਰੀ ਦਾ ਇਲਜ਼ਾਮ ਲਾ ਕੇ ਕੱਢ ਦੇਣਗੇ।
ਹੂੰ।
ਬਾਕੀ ਜਿਹੜਾ ਵਿਜੀਲੈਂਸ ਨੇ ਪਰਚਾ ਕੀਤਾ ਸੀ, ਉਹ ਆਰਡਰ ਅਸੀਂ ਪੜ੍ਹਿਆ ਹਾਈ ਕੋਰਟ ਦੇ, ਉਹਦੇ ਵਿੱਚ ਇੱਕ ਬੰਦਾ ਚੋਰ ਆ, ਚੋਰ ਰਿਸ਼ਵਤ ਲੈ ਕੇ ਜਾਂਦਾ ਏ, ਪੰਜਾਹ ਕਰੋੜ ਦੀ ਰਿਸ਼ਵਤ ਲੈ, ਪੰਜਾਹ ਲੱਖ ਰੁਪਏ ਲੈ ਕੇ ਜਾਂਦਾ, ਇੱਕ ਕਰੋੜ ਦੀ ਰਿਸ਼ਵਤ ਆਫਰ ਕਰਦਾ ਏ ਵਿਜੀਲੈਂਸ ਨੂੰ।
ਹੂੰ।
ਵਿਜੀਲੈਂਸ ਦਾ ਵਕੀਲ ਆ ਜਿਹੜਾ, ਉਹ ਉੱਥੇ ਬਿਲਕੁਲ ਇਹ ਤੇ ਬੋਲਿਆ ਹੀ ਨਹੀਂ ਕੁਝ ਵੀ।
ਹੂੰ।
ਇਹ ਸ਼ੱਕ ਦੇ ਦਾਇਰੇ ਦੇ ਵਿੱਚ ਆ ਵੀ ਕਿਉਂ ਕਿਉਂ ਨਹੀਂ ਵਿਜੀਲੈਂਸ ਦਾ ਵਕੀਲ ਉੱਥੇ ਬੋਲਿਆ।
ਜੀ।
ਪਹਿਲਾਂ ਜਦੋਂ ਇਹ ਸਰਕਾਰ ਆਈ ਸੀ, ਬਹੁਤ ਇਮਾਨਦਾਰੀ ਦਾ ਢੋਂਗ ਪੁੱਟਿਆ ਸੀ, ਬੜੇ ਬੈਨਰ ਲੱਗੇ ਹੋਏ ਆ, ਹਜ਼ਾਰਾਂ ਕਰੋੜ ਰੁਪਈਆ ਜਿਹੜਾ ਲਾਤਾ punjab ਦਾ ਬੈਨਰਾਂ ਤੇ ਵੀ ਸਰਕਾਰ ਨੇ ਭ੍ਰਿਸ਼ਟਾਚਾਰ ਨੂੰ ਜ਼ੀਰੋ ਕਰਤਾ। ਪਰ ਨਹੀਂ, ਵਿਜੀਲੈਂਸ ਨੇ ਜਦ ਬੰਦਾ ਫੜ ਲਿਆ, ਵਿਜੀਲੈਂਸ ਦਾ ਵਕੀਲ ਕਿਉਂ ਨਹੀਂ ਬੋਲ ਰਿਹਾ ਉਹਦੇ ਖਿਲਾਫ ਜਾ ਕੇ ਵੀ ਇਹ ਬੰਦਾ ਰਿਸ਼ਵਤ ਲੈ ਕੇ ਆਇਆ?
ਹੂੰ।
ਇੱਕ ਵੀ ਲਫ਼ਜ਼ ਨਹੀਂ ਬੋਲਿਆ। ਬਾਕੀ ਵਰਕਰ ਦੇ ਬਾਰੇ ਕੋਈ philips ਦੇ ਕੇਸ ਦੇ ਬਾਰੇ ਉੱਥੇ ਕੋਈ ਜ਼ਿਕਰ ਨਹੀਂ ਕੀਤਾ ਗਿਆ ਵੀ ਕਿੰਨਾ ਇੰਪਲਾਈਜ਼ ਬੇਰੁਜ਼ਗਾਰ ਕਰਕੇ ਰੋਡਾਂ ਤੇ ਲਿਆਤਾ।
ਹੂੰ।
ਅਸੀਂ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਲੜ ਰਹੇ ਹਾਂ ਇਹ ਲੜਾਈ। ਅਸੀਂ ਸਾਨੂੰ ਜੋ ਕੋਈ ਮਿਲੇ ਨਾ ਮਿਲੇ, ਲੇਕਿਨ punjab ਦੇ ਹੱਕਾਂ ਵਾਸਤੇ, punjab ਦੇ ਰੁਤਬੇ ਵਾਸਤੇ ਅਸੀਂ ਇਹ ਲੜਾਈ ਸੁਪਰੀਮ ਕੋਰਟ ਤੱਕ ਲੜਾਂਗੇ ਜਾ ਕੇ।
ਠੀਕ ਹੈ, ਧੰਨਵਾਦ ਜੀ।
ਭਾਜੀ, ਮੈਨੇਜਮੈਂਟ ਨੇ ਜਿਹੜਾ ਕਰਿਆ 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 ਜਦ ਆਪਾਂ ਹੈਲਪ ਮੰਗਣ ਵਾਸਤੇ ਸਰਕਾਰੀ ਅਦਾਰੇ ਕੋਲ ਗਿਆ, ਸਰਕਾਰੀ ਅਦਾਰੇ ਨੇ ਬਿਲਕੁਲ ਹੈਲਪ ਨਹੀਂ ਕਰੀ, ਬਲਕਿ ਉਲਟਾ ਦਬਕਾ ਮਾਰਿਆ।
ਜੀ।
ਇੱਕ ਜਨਰਲ ਸੈਕਟਰੀ ਦੀ ਪੋਸਟ ਦੇ ਉੱਪਰ ਬੰਦਾ ਬੈਠਾ, ਉਹਨੂੰ ਦਬਕਾ ਕੇ ਤਾਂ ਹੁਣੇ ਸਾਈਨ ਕਰਨੇ ਤੇ ਤੇਰਾ ਵੀ ਕੰਮ ਹੋ ਜਾਣਾ। ਤੇ ਇਹ
ਇਹ ਸਰਕਾਰੀ ਦਫ਼ਤਰ 'ਚ ਵੀ ਤੁਹਾਨੂੰ ਇਹੀ ਗੱਲ ਕਹੀ ਵੀ ਇੱਥੇ ਸਾਈਨ ਕਰੋ।
ਇਹੀ ਗੱਲ ਕਹੀ ਗਈ ਉਸ ਟਾਈਮ ਦੀ ਉਸ ਟਾਈਮ ਦੀ ਜਿਹੜੀ ਉਹ ਸੀਗੀ, ਉਹ ਮੋਨਾਪੁਰੀ ਸੀਗੀ, ਉਹਨੇ ਬੰਦੇ ਨੂੰ ਸ- ਸਾਡੇ ਜਨਰਲ ਸੈਕਟਰੀ ਨੂੰ ਦਬਕਾ ਮਾਰਿਆ।
ਹੂੰ।
ਤੇ ਜਿਸ ਬ- ਜ- ਜਦ ਆਪਾਂ ਕਿਸੇ ਤੋਂ ਜਾਂਦੇ ਤਾਂ ਫਿਰ ਸਰਕਾਰੀ ਅਦਾਰੇ ਕੋਲ ਜਾਂਦੇ ਵੀ ਸਾਡੇ ਕੋਲ ਇਹ ਬੇਇਨਸਾਫੀ ਹੋ ਰਹੀ ਹੈ। ਜਦੋਂ ਸਰਕਾਰੀ ਦਫ਼ਤਰੀ ਨਹੀਂ ਸਾਨੂੰ
ਉਲਟਾ ਤੁਹਾਨੂੰ ਉਹ ਕਹਿੰਦੇ ਵੀ ਸਾਈਨ ਕਰੋ ਇੱਥੇ।
ਹਾਂਜੀ ਹਾਂਜੀ, ਇਹ ਇਹ ਸੀਨ ਹੋਇਆ ਉੱਧਰ।
ਤੇ ਭੈਣ ਜੀ, ਇੱਕ ਤੁ- ਤੁਸੀਂ ਦੱਸਿਓ ਜੀ ਕੀ ਅ, ਗੱਲਬਾਤ ਹੈ ਜੀ। ਇੱਧਰ ਨੂੰ ਆ ਜਾਓ ਭੈਣ ਜੀ, ਇੱਥੇ ਆ ਜਾਓ। ਚਲੋ, ਹਾਂਜੀ, ਨਾਮ ਕੀ ਹੈ ਜੀ ਤੁਹਾਡਾ?
ਜਸਵਿੰਦਰ ਕੌਰ।
ਹਾਂਜੀ, ਆ ਮਾੜਾ ਜਿਹਾ ਨੇ- ਨੇੜੇ ਕਰ ਲਿਓ ਬਸ। ਬਹੁਤ ਠੀਕ ਹੈ ਜੀ।
ਜਸਵਿੰਦਰ ਕੌਰ।
ਜਸਵਿੰਦਰ ਕੌਰ, ਠੀਕ ਹੈ। ਤੇ ਭੈਣ ਜੀ, ਇੱਥੇ ਤੁਹਾਡੇ ਮਤਲਬ ਕੌਣ ਜੌਬ ਕਰਦੇ ਸੀਗੇ ਜੀ?
ਮੇਰੇ ਹਸਬੈਂਡ ਸੀ।
ਠੀਕ ਹੈ, ਕਿਹੜੇ ਸਾਲ ਚ ਜੀ?
ਡੈਥ ਹੋਈ ਉਹਨਾਂ ਦੀ।
ਹਾਂਜੀ, ਉਹਨਾਂ ਦੀ ਡੈਥ ਕਿਹੜੇ ਸਾਲ ਤੋਂ ਹੋਈ ਹੈ?
ਦੋ ਹਜ਼ਾਰ ਤੇਈ ਚ।
ਤੇਈ ਚ?
ਹਾਂਜੀ।
ਤੇ ਦੱਸਿਓ ਜੀ, ਕੀ ਕਹਾਣੀ ਹੈ ਜੀ ਤੁਹਾਡੀ?
ਉਹ ਤਾਂ ਇਹ ਫੈ- Philips ਕੰਪਨੀ ਬੰਦ ਹੋਣ ਕਰਕੇ ਸਾਰੇ ਵਰਕਰਾਂ ਨੂੰ ਕੱਢਤਾ। ਸਾਰੇ ਦੇ ਸਾਰੇ EMPLOYE ਜਿਹੜੇ ਉਹ ਡਿਪਰੈਸ਼ਨ ਵਿੱਚ ਜਾ ਰਹੇ ਸੀਗੇ।
ਜੀ।
ਉਹਨਾਂ ਨੂੰ ਵੀ ਹਾਰਟ ਅਟੈਕ ਹੋ ਗਿਆ। ਉਹ ਇੰਨੀ ਜ਼ਿਆਦਾ ਪ੍ਰੋਬਲਮ ਵਿੱਚ ਸੀਗੇ ਕਿ ਜਿਹੜੀ ਮੈਨੇਜਮੈਂਟ ਆ, ਉਹ ਕਹਿ ਰਹੀ ਸੀ ਕਿ ਤਰਲੋਕ ਸਿੰਘ ਇੰਨੀ ਐਸ਼ ਦੀ ਜ਼ਿੰਦਗੀ ਜੀ ਰਿਹਾ ਹੈ ਕਿ ਕੋਈ ਹਿਸਾਬ ਨਹੀਂ। ਜੇ ਤਰਲੋਕ ਸਿੰਘ ਐਸ਼ ਦੀ ਜ਼ਿੰਦਗੀ ਜਿੰਦਾ ਤੇ ਅੱਜ ਉਹ ਇੱਥੇ ਹੀ ਖੜਾ ਹੁੰਦਾ, ਅੱਜ ਉਹ ਦੁਨੀਆ ਤੋਂ ਨਾ ਚਲਾ ਜਾਂਦਾ।
ਜੀ।
ਔਰ ਇੰਨੇ ਸਾਡੇ ਵਰਕਰ ਜਿਹੜੇ ਬੇਰੁਜ਼ਗਾਰ ਔਰ ਦੁਨੀਆ ਤੋਂ ਚਲੇ ਗਏ, ਕਿੰਨੇ ਜ਼ਿਆਦਾ ਨੇ, ਪਰ ਬੱਚਿਆਂ ਦਾ ਭਵਿੱਖ ਜਿਹੜਾ ਉਹ ਸਾਰੇ ਬੱਚਿਆਂ ਦਾ ਖਰਾਬ ਹੋ ਗਿਆ। ਸ- ਕੋਈ ਵੀ ਆਪਣੇ ਬੱਚੇ ਨੂੰ ਪੜ੍ਹਾ ਨਹੀਂ ਸਕਦਾ, ਸਾਰੇ ਬੇਰੁਜ਼ਗਾਰ ਬੈਠੇ, ਕਿਸੇ ਨੂੰ ਕੋਈ ਜੌਬ ਨਹੀਂ ਮਿਲ ਸਕਦੀ ਕਿਉਂਕਿ ਉਮਰ ਇੰਨੀ ਇੰਨੀ ਹੋ ਚੁੱਕੀ ਸਾਰਿਆਂ ਦੀ। ਇਹਨਾਂ ਨੇ ਕੱਢਣ ਲੱਗਿਆ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਇੰਨੇ ਬੰਦਿਆਂ ਨੂੰ ਅਸੀਂ ਬੇਰੁਜ਼ਗਾਰ ਕਰ ਰਹੇ ਹਾਂ ਤੇ ਇਹ ਕਿੱਥੇ ਜਾਣਗੇ? ਜਿਹੜੇ ਕਿਰਾਏ ਤੇ ਰਹਿ ਰਹੇ ਉਹ ਕਿੱਥੋਂ ਕਿਰਾਇਆ ਭਰਨਗੇ? ਕੀ ਕਰਨਗੇ? ਬੱਚਿਆਂ ਨੂੰ ਕਿਵੇਂ ਪੜ੍ਹਾਉਣਗੇ? ਕਿਵੇਂ ਵਿਆਹਣਗੇ? ਅੱਜ ਦੀ ਜਿਹੜੀ ਸਥਿਤੀ ਹੈ, ਬਹੁਤ ਮਾੜੀ ਹੈ ਔਰ ਨਾ ਤਾਂ ਸਾਡੀ ਸਰਕਾਰ ਕੋਈ ਸੁਣ ਰਹੀ, ਨਾ ਸਾਡੀ ਕਿਸੇ ਨੇ ਵੀ ਨਹੀਂ ਸੁਣੀ ਸਾਡੀ ਕੋਈ ਗੱਲ। ਅਸੀਂ ਇੰਨੇ ਪਰੇਸ਼ਾਨ ਆ ਕਿ ਬਹੁਤ ਜ਼ਿਆਦਾ।
ਹੂੰ
ਰੋਜ਼ ਰੋਜ਼ ਸੜਕਾਂ ਤੇ ਭਟਕਣਾ ਕੋਈ ਸੌਖੀ ਗੱਲ ਨਹੀਂ ਹੈ। ਇਹ ਜਿਹੜੇ ਸਾਡੇ ਬੰਦੇ ਜਾਂਦੇ ਨੇ, ਉਹ ਕੋਈ ਸੌਖੀ ਤਰ੍ਹਾਂ ਨਹੀਂ ਜਾਂਦੇ, ਬਹੁਤ ਔਖੇ ਨੇ। ਘਰਾਂ ਵਿੱਚੋਂ ਨਿਕਲਣਾ, ਬੱਚਿਆਂ ਨੂੰ ਛੱਡਣਾ, ਸੌ ਬਿਮਾਰੀ ਸਮਾਰੀ, ਪੈਸਾ ਕਿੱਥੋਂ ਆਏਗਾ? ਜਦੋਂ ਸਾਨੂੰ ਕੋਈ ਜੋਬ ਹੀ ਨਹੀਂ ਹੈ ਤਾਂ ਸਾਨੂੰ ਪੈਸਾ ਕਿੱਥੋਂ ਆਉਣਾ? ਅਸੀਂ ਕਿਵੇਂ ਘਰਾਂ ਦੇ ਗੁਜ਼ਾਰੇ ਕਰਨੇ ਨੇ? ਇੰਨੀ ਬੁਰੀ ਹਾਲਤ ਹੋ ਰੱਖੀ ਸਾਰਿਆਂ ਦੀ, ਠੰਡਾਂ ਦੇ ਵਿੱਚ ਫਿਰਨਾ। ਔਰ ਮੈਨੇਜਮੈਂਟ ਕਹਿੰਦੀ ਕਿ ਬਹੁਤ ਵਧੀਆ ਵਰਕਰ ਜੀ ਰਹੇ ਨੇ। ਮੈਨੂੰ ਇੱਕ ਵਾਰ ਵੀ ਆ ਕੇ ਪੁੱਛਣ ਵੀ ਮੈਂ ਕਿੱਦਾਂ ਜੀ ਰਹੀ ਹਾਂ। ਮੈਨੂੰ ਪੁੱਛਿਆ ਉਹਨਾਂ ਨੇ? ਮੇਰੇ ਨਾਲ ਇੰਨੀ ਵੱਡੀ ਗੱਲ ਹੋਈ, ਮੇਰੇ ਕੋਲ ਕੋਈ ਆਇਆ? ਕੋਈ ਨਹੀਂ ਆਇਆ। ਔਰ ਜਿਹੜੇ ਐਸ ਦੀ ਜ਼ਿੰਦਗੀ ਜੀ ਰਹੇ, ਉਹ ਉਹ ਵੀ ਸਾਨੂੰ ਪਤਾ, ਜਿਨ੍ਹਾਂ ਨੇ ਇੰਨੇ ਇੰਨੇ ਪੈਸੇ ਖਾਦੇ ਨੇ, ਅੱਜ ਉਹ ਚੰਗੇ ਭਲੇ ਬੈਠੇ ਨੇ। ਉਹਨਾਂ ਦੇ ਬੱਚਿਆਂ ਨੂੰ ਵੀ ਬਚਾਇਆ, ਸਾਰੀ Philips ਕੰਪਨੀ ਨੇ ਪੈਸਾ ਦੇ ਦੇ ਕੇ ਉਹਨਾਂ ਦੇ ਬੱਚਿਆਂ ਨੂੰ ਬਚਾਇਆ। ਅੱਜ ਉਹ ਸਾਡੇ ਸਾਰੇ ਬਰਖਲਾਫ ਚੱਲਦੇ ਨੇ ਔਰ ਐਸ ਦੀ ਜ਼ਿੰਦਗੀ ਉਹ ਜੀ ਰਹੇ ਆ। ਸਾਡੇ ਇਹ ਵਾਲੇ ਵਰਕਰ ਕੋਈ ਨਹੀਂ ਐਸ ਦੀ ਜ਼ਿੰਦਗੀ ਜੀ ਰਹੇ।
ਜੀ।
ਸਾਰੇ ਬੇਘਰ ਨੇ, ਕੋਈ ਜੋਬ ਨਹੀਂ ਕਿਸੇ ਕੋਲ।